ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਜੀ।
ਹੋਰ ਭਾਈ ਠੀਕ ਆ?
ਹਾਂ ਵਧੀਆ ਵਧੀਆ।
ਵੱਢ ਲੈ ਕੱਖ?
ਕੱਖ ਦਾ ਵੱਢ ਲੈ।
ਹਾਂ
ਕੱਖ ਤਾਂ ਆਏ ਤਾਂ ਵੀ ਦੂਰ ਤੇ ਨਿਕਲਣਾ ਨਹੀਂ, ਪਰ ਦਿਖਣ ਲੱਗ ਗਿਆ ਮਾੜਾ ਜਿਹਾ।
ਨਿਕਲਿਆ ਭਾਈ ਸੂਰਜ ਮਾੜਾ ਜਿਹਾ ਹੁਣ।
ਹਾਂ,
ਮੈਂ ਵੀ ਦੇਖ ਜੱਕ ਜੀ ਮੈਂ ਆਇਆ ਮਾੜਾ ਜਿਹਾ ਇੱਧਰ ਨੂੰ, ਆਹ ਲੱਗਿਆ ਮਾੜਾ ਜਿਹਾ ਨਿਕਲਣ।
ਉਹ ਲੱਗਿਆ ਮਾੜਾ ਨਿਕਲਣ।
ਹਾਂ
ਮੈਂ ਪਹਿਲਾਂ ਦਿਖਾਇਆ ਤਾਂ ਜਦ ਦੀ ਰਜੇ ਤਾਂ ਠੰਡ ਇੱਕ ਅਠਾਰੀ ਤਾਂ ਹੋਈ ਵੀ ਹੈ। ਚਲੋ ਅਠਾਰੀ ਤਾਂ ਸਾਨੂੰ ਜ਼ਰੂਰੀ ਹੋਵੇ, ਕੱਢ ਲਾਂਗੇ ਜਿਹੜੇ ਦਸ ਦਿਨ ਹੈਗੇ, ਦਸ ਕੁ ਦਿਨ ਹੀ ਪੈਣਾ ਇਹਨਾਂ ਠੰਡ ਨਾਲ ਇੰਨੀ ਕੁ।
ਹੋਰ ਉਹ ਮੈਂ ਤਾਂ ਹੁਣ ਮੈਂ ਬਿਠਾ ਕੇ ਨਾ ਗੋਹਾ ਮਾ ਹਲੇ ਕੱਢਣੇ ਨਹੀਂ ਬਾਹਰ ਆ, ਹੁਣ ਸੂਰਜ ਨਿਕਲਿਆ ਨਹੀਂ, ਪਹਿਲਾਂ ਡੰਗਰ ਕੱਢਣ ਲੱਗਿਆ ਤਾਂ ਮੈਂ, ਹਵਾ ਚੱਲਦੀ ਸਾਡੀ ਠੰਡੀ।
ਹਾਂ, ਮੈਂ ਤਾਂ ਕੱਢੇ ਹੋਏ ਤੇ ਤੇਰੇ ਲੱਗਦੀ ਮੇਰੇ ਸਾਡੇ ਹਵਾ ਹੀ ਲੱਗਦੀ ਹੈ ਕਿ ਮੈਂ ਜਾਣੀ ਝੁੱਲ ਦੇ ਕੱਢੇ ਪਏ ਆ।
ਆਹੋ
ਕੰਬਲਾਂ ਦਾ ਝੋਲਾ ਗਰਮ ਰਹਿੰਦਾ ਪਿੰਡਾ, ਇਹਨਾਂ ਜਗ੍ਹਾ ਸੁੱਕ ਜਾਂਦੀ ਹੈ ਨਾ ਅੰਦਰ, ਫਿਰ ਜਾਂ ਅੰਦਰ ਕਰਨੇ ਰਾਤ ਨੂੰ ਵੀ ਜਗ੍ਹਾ ਸੁੱਕ ਜਾਂਦੀ ਹੈ।
ਹਾਂ ਇੱਧਰ ਆ ਤੇ ਸੁੱਕ ਦਾ ਬਹੁਤ ਫਰਕ ਹੈ, ਜਿਹੜੀ ਤਾਂ ਪੱਤੀ ਸੁੱਕ ਟੁੱਕੀ ਹੈ ਨਾ ਬਾਏ ਸਮਝ ਲਓ ਵੀ ਸੱਕਰੇ ਆ ਉਹ, ਸੁੱਕੀ ਸੁੱਕੀ ਐ ਨਾ।
ਹੂੰ ਹਾਂ, ਸ਼ੱਕਰ ਇੱਕ ਉਹਦਾ ਨਹੀਂ ਸੁੱਕੀ ਤਾਂ ਹੈਗੀ ਹੈ, ਜਦ ਉਹਦੇ ਉੱਪਰ ਡੰਗਰ ਬੈਠਦੇ ਨਾ ਉਹ ਭਖਦੀ ਹੈ,
ਹੂੰ ਭਖਦੀ ਐ। ਇੱਕ ਪਾਣੀ ਪੀਂਦੀ, ਮੂੰਹ ਵੀ ਪੀਂਦੀ ਆ ਉਹ, ਗਿੱਲਾ ਹੁੰਦਾ ਉਹਨੇ ਸੋਕਣਾ ਹੈ,
ਮੂੰਹ ਵੀ ਪੀਂਦੀ ਹੈ। ਜਿੱਦਣ ਮੈਂ ਟੁੱਕੀ ਤੇ ਨਾ ਉਧਰ ਮੈਨੂੰ ਕਈ ਵੀਰਾਂ ਦੇ ਕਮੈਂਟ ਆਇਆ, ਕਹਿੰਦਾ ਮਾਸਟਰ ਜਿਹੜਾ ਮੰਡੀ 'ਚ ਫੂਸ ਹੁੰਦਾ। ਮਹਾ ਮੰਡੀ 'ਚ ਫੂਸ ਇੱਕ ਤਾਂ ਉਹ ਥਣ ਨੂੰ ਖਰਾਬ ਕਰ ਦਿੰਦਾ, ਥਣ 'ਚ ਵੜ ਜਾਂਦਾ ਉਹ।
ਉਹਦਾ ਥਾਣਾ ਖਰਾਬ ਕਰਦਾ ਬਾਈ। ਹਾਂ ਹਾਂ ਇੱਕ ਸਾਲਾ ਥੱਲੇ
ਇੱਕ ਨਾ ਉਹਦੇ ਸੁੱਕ ਨਹੀਂ ਰਹਿੰਦੀ, ਗਿੱਲਾ ਬਹੁਤ ਹੁੰਦਾ ਉਹਦੇ ਘਰ।
ਉਹ ਤਾਂ ਗਿੱਲਾ ਹੋਇਆ ਵਾ, ਸੁੱਕਦਾ ਹੀ ਨਹੀਂ ਉਹ ਸਾਲਾ, ਡੱਬ ਰੋਟੀ ਮਾਰ ਭਰ ਜਾਂਦਾ ਉਹ ਤਾਂ।
ਹਾਂ ਹਾਂ, ਪੱਤੀ ਤਾਂ ਤੂੰ ਤੈਨੂੰ ਅੱਗੇ ਯਾਰ ਆ ਤਾਂ ਹੁਣ ਡੰਗਰਾਂ ਥੱਲੇ ਵਿਛਾਉਂਦੇ ਆ, ਅੱਗੇ ਅਸੀਂ ਮੰਡ ਵਾਲੀ ਸਭਾ ਜਾਂਦੇ ਜਿਹੜੀ ਵੀਹ ਤਰੀਕ ਨੂੰ ਆਉਣੀ ਹੈ।
ਹੂੰ ਹਾਂ
ਜਦ ਉੱਥੇ ਜਿਹੜੇ ਦੀਵਾਨ ਲੱਗਦਾ ਤਾਂ ਨਾ, ਹੁਣ ਤਾਂ ਚਲੋ ਫਰਸ਼ ਲਾ ਕੇ ਮੈਟ ਵਿਛ ਜਾਂਦੇ ਟਾਟ, ਜਦ ਪੱਤੀ ਵਿਛਾਇਆ ਕਰਦੇ ਤੇ ਆਪਾਂ ਟਰਾਲੀਆਂ ਭਰਦੇ ਹੁੰਦੇ ਨੇ ਪਹਿਲੇ ਸੁੱਕੀਆਂ ਖੜਾ ਲੈਂਦੇ ਆ, ਜਾਂ ਬਹਿ ਜਾਓ ਨਿੱਘੀ ਹੁੰਦੀ ਸੀ।
ਹਾਂ ਹਾਂ ਪੱਤੀ ਵਿਛਾਉਂਦੇ ਤੇ ਨਿੱਘੀ ਹੁੰਦੀ ਆ ਇਹ, ਨਿੱਘੀ ਹੁੰਦੀ ਆ ਉਹ।
ਵੀ ਹੁਣ ਡੰਗਰਾਂ ਥੱਲੇ ਵਿਛਾਈ ਵੇਖਣੇ ਆ ਉਹਦਾ ਫਰਕ।
ਹਾਂ ਇੱਧਰ ਭਾਈ ਮੁੰਡਾ ਲੱਗਿਆ ਇੱਧਰ ਕੱਖ ਵੱਢਣ
ਹੂੰ ਅੱਜ ਦਾਤੀ ਗੱਲ ਚੱਲਿਆ ਕੰਮ,
ਸਤਿ ਸ੍ਰੀ ਅਕਾਲ ਜੀ।
ਹੈ, ਦਾਤੀ ਨਾਲ ਚੱਲਣਾ ਬਾਈ, ਕੱਖ ਮੁੱਕੇ ਵੇ ਆ, ਦਾਤੀ ਨਾਲ ਚੱਲਣਾ ਹੁਣ
ਅੱਜ ਰਾਤੀ ਕੰਮ
ਦਾਤ ਨਹੀਂ ਅੱਜ ਬੋਲਿਆ ਹੈਗਾ।
ਵੱਡ ਹੋ ਗਏ।
ਹੈ। ਵੱਢ ਹੋ ਗਏ, ਜਿਹੜੀ ਬੜੀ ਬੜੀ ਦੀ ਵੱਢ ਹੋ ਗਈ ਬਸ, ਦੋ
ਹਾਂ
ਬਾ ਹੁਣ ਆਹ ਬਾਈ
ਤਿੰਨ ਦਿਨ ਦੀ ਹੋਰ ਆ ਇਹ।
ਹਾਂ, ਬਾਕੀ ਤਾਂ ਬੂਟੀ ਲਿਆਂਦੀ ਵੀ ਆ
ਇਹ ਇਹ ਛੱਡ ਦੇਣੀ।
ਹਾਂ ਆਹ ਲਿਆਂਦਾ ਮੈਂ ਰੇਹ ਚੱਕ ਕੇ ਹੁਣ ਪਾਉਣਾ।
ਹਾਂ,
ਕਿੰਨਾ ਕੁ ਪਾਈ ਜਾਵੇ ਰੇਹ, ਕਿਹੜੇ ਕੰਮ ਕਰਦਾ ਯਾਰ, ਰੇਹ ਵੀ ਨਹੀਂ ਕੰਮ ਕਰਦਾ।
ਹੈਂ।
ਰੇ ਕਿੰਨੀ ਵਾਰ ਤਾਂ ਪਾ ਲਿਆ।
ਹੁਣ ਆਹ ਰੇਹ ਰੱਖਿਆ ਵਾ ਮੈਂ, ਹੁਣ ਪਾਉਣਾ ਹੈ ਮੈਂ ਦੋ ਟੋਟੇ ਰਾਜੇ ਇੱਥੋਂ ਪਏ ਲੈ, ਅੱਗੇ ਇੱਕ ਛਿੱਟਾ ਲੱਗਦਾ ਹੁੰਦਾ ਰੇਹ ਦਾ।
ਇਹ ਕੰਮ ਨਾ ਹੁਣ ਬਾਈ ਰੱਖਿਆ ਉੱਥੇ।
ਰੱਖਿਆ।
ਹਾਂ, ਇਹਨਾਂ ਨਾ ਹੁਣ ਕਰ ਮੈਨੂੰ ਉਹ ਕਰ ਵੀ ਰੱਖਿਆ ਵੱਲ ਦੇ ਜਾ ਕੇ ਇੱਕ ਯਾਰ।
ਆ ਜਾ ਇਹਦੀ ਠੰਡ ਜਾਂ ਹੋਰ ਤਾਰਨੀ ਮੈਂ ਇੱਕ ਜਗ੍ਹਾ।
ਅੱਛਾ, ਇੱਕ ਨਾ ਕਣਕ ਕਣਕ ਨੂੰ ਵੀ ਤੇ ਵੀ ਦੇਖਿਆ ਪੜਦੇ, ਜਵੀ ਨੂੰ ਵੀ ਬਹੁਤ ਕੌਂ ਪੱਟਦੇ ਅੱਜ।
ਆਹ ਠੰਡ ਨਹੀਂ ਲੱਗਦੀ, ਆ ਜਾ ਤਾਰਦੇ ਆ ਫਿਰ ਆ ਜਾ। ਯਾਰ ਮੇਰੀ ਗੱਲ ਸੁਣਦਾ, ਉਹ ਖੂੰਜੇ ਕਬੂਤਰ ਦੇਖੇ ਹੁਣ ਮੈਂ ਠਾਲੇ ਆ ਕੇ,
ਚੱਲ ਕਬੂਤਰਾਂ ਨਾਲ ਪੱਟਣ, ਕਬੂਤਰ ਨਹੀਂ ਪੱਟਦੇ,
ਕਬੂਤਰ ਵੀ ਚੁਗਦੇ ਤਾਂ ਹੈ ਕੁਛ।
ਚੱਲ ਦਾਣਾ ਚੁੱਕ ਲੈਣ ਦੋ, ਚੁੱਕਦੇ ਆ ਜਿਹੜਾ ਪਿਆ ਉਹਦਾ ਕੋਈ ਚੱਕਰ ਨਹੀਂ।
ਹਾਂ
ਇਹਦਾ ਫਿਰ ਪੱਟ ਪੱਟ ਗੇਰਦੇ ਨੂੰ ਬੜੀ ਨੂੰ ਵੀ।
ਉਹ ਫਿਰ ਦਾਣਾ ਡੋਲਦੇ ਆ ਥੱਲੇ ਪੱਟ ਕੇ ਛੱਡ ਦੇਣਾ ਇਹਨਾਂ ਨੇ। ਆ ਸਾ ਸਾਡੇ ਬਹੁਤ ਪੱਟੇ, ਕੱਲ ਵੀ ਮੈਂ ਬਹੁਤ ਘੁੱਗੀਆਂ ਘਟਾ ਠਾਲੀਆਂ।
ਹਾਂ, ਇਹ ਨਾ ਕੌਣ ਹੁਣ ਵੀ ਦਸ ਬੈਠੇ ਤੇ ਜਦ ਮੈਂ ਆਇਆ ਕੱਖ ਵੱਢਣ ਵਾਲੇ।
ਹੋਰ ਹੂੰ ਹੋਰ
ਹੋਰ ਫਿਰ ਕਿਆ ਕਹਿੰਦਾ ਮੇਲ ਵਾਲਾ ਮੁੜੇ ਨੇ ਹਲੇ?
ਮਿਲ ਵਾਲਾ ਹੁਣ ਆਇਆ, ਹੁਣ ਸੌਂ ਗਿਆ ਹੁੰਦਾ ਜੀ, ਕਹਿੰਦਾ ਹਲੇ ਨੀਂਦ ਕੱਢਣੀ ਆ ਮੈਂ।
ਅੱਛਾ, ਉਹ ਨੀਂਦ ਵੀ ਜ਼ਰੂਰੀ ਆ, ਰਾਤ ਵੀ ਯਾਰ ਕੱਢਣੀ ਬਹੁਤ ਔਖੀ ਠੰਡ ਵਿੱਚ ਬਾਈ।
ਰਾਤ ਬਾਈ ਹੈ ਔਖਾ ਮਿਲ ਮੈਂ ਸਾਲਾ, ਠੰਡ ਬਹੁਤ ਹੈ।
ਹਾਂ, ਠੰਡ ਹੈਗੀ ਠਾਰੀ ਆ। ਹੁਣ ਮੈਂ ਦੇਖ ਅੱਜ ਅਖੰਡ ਪਾਠ ਸਾਹਿਬ ਆਰੰਭ ਕਰਿਆ, ਉੱਥੇ ਡਿਊਟੀ ਲਾ ਕੇ ਆਇਆ ਬਾਰਾਂ ਤੋਂ, ਨਾਲੇ ਬੈਠੇ ਹੀ ਤਾਂ ਕੱਪੜੇ ਵੀ ਡਬਲ ਪਾਏ ਵੇ, ਫਿਰ ਵੀ ਅੰਦਰ ਪੈਰ ਸੁੰਨ ਹੁੰਦੇ ਤੇ ਬੈਠਿਆਂ ਦੇ ਵੀ ਹਾਂ ਹਾਂ ਥੱਲੇ ਦੱਬ ਕੇ ਬੈਠਣੇ ਪਏ ਆ ਇੰਨਾ, ਅੰਦਰ ਵੀ ਅੰਦਰ ਬੈਠਿਆਂ ਨੂੰ ਵੀ ਠਾਰੀ ਜ਼ਿਆਦਾ ਲੱਗਦੀ ਹੈ।
ਹੈਂ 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 ਆਹੋ, ਠਾਰੀ ਜ਼ਿਆਦਾ। ਹੋਰ ਤੇ ਕੱਲ ਮੈਂ ਹੀਟਰ ਜਿਹਾ ਲਾਇਆ ਤਾਂ ਹੀਟਰ ਸਾਲਾ ਦਸ ਮਿੰਟ ਚੱਲਿਆ ਏ।
ਯਾਰ ਤੈਨੂੰ ਤਾਂ ਅੰਦਰ ਹੀਟਰ ਦੀ ਲੋੜ ਨਹੀਂ ਹੋਣੀ, ਤੇਰੇ ਦਰਵਾਜ਼ੇ ਬੰਦ ਨਹੀਂ ਜਮਾਂ ਹੀ ਆਲ ਉਹ ਸੇਕ ਹੁੰਦੇ ਹਵਾ ਵਾਲਾ ਦੇਖ ਜਾਤੇ ਮੈਂ ਉਹ ਲਵਾਏ ਨਾ ਮੂਹਰੇ ਜਾਲੀ ਨੂੰ ਸੀਸੇ, ਅੰਦਰ ਔਰ ਬਾਹਰ ਦਾ ਜ਼ਮੀਨ ਅਸਮਾਨ ਦਾ ਫਰਕ ਹੈ।
ਉਹ ਹੱਥ ਉੱਥੇ ਸੇਕ ਹੋ ਜਾਂਦੇ ਮਾੜੇ ਜੇ। ਉਹ ਦੂਆ ਹੈ ਹਵਾ ਵਾਲਾ, ਗਰਮ ਹਵਾ ਮਾਰਦਾ ਜਿਹੜਾ। ਹਾਂ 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 ਕਹਿੰਦੇ ਠੰਡ ਨਹੀਂ ਪੈਣੀ, ਠੰਡ ਨਹੀਂ ਪੈਣੀ, ਬੱਸ ਕਰਾਤੀ ਦੋ ਦਿਨ ਚ ਹੁਣ। ਆਹ ਇੰਨੀ ਕੁ ਚਾਹੀਦੀ ਵੀ ਦੀ।
ਆ ਚਾਹੀਦੀ ਵੀ ਯਾਰ, ਇੰਨੀ ਕੁ ਚਾਹੀਦੀ ਵੀ ਹੈ
ਅੱਛਾ, ਬਰਸੀਨ ਵੀ ਨਹੀਂ ਉੱਠਣੇ ਹੁਣ ਠੰਡ 'ਚ ਇਹ।
ਯਾਰ। ਜਦ ਅਸੀਂ ਕਣਕ ਅਸੀਂ ਜਾਂ ਕਹਿੰਦੇ ਵੀ ਕਣਕ ਰੁਕੀ ਰਹੀ ਸਾਡੀ, ਤੇ ਬਰਸੀਨ ਵੀ ਤਾਂ ਰੁਕੂਗਾ ਹੀ।
ਇਹ ਜਿੱਦਾਂ ਧੁੱਪ ਲੱਗਣੀ ਕਲਾਸ ਉੱਠਣਾ ਇਹਨਾਂ ਨੇ ਫਿਰ। ਹਾਂ ਹੋਰ
ਇਹ ਤਾਂ ਨਹੀਂ ਵੀ ਹੈਗੇ ਕਣਕ ਰੁਕੀ ਬਰਸੀਨ ਵੱਜ ਜਾਵੇ।
ਵਾਹ
ਚੱਲ ਨਿਕਲੇ ਹੁਣ ਧੁੱਪਾਂ ਦੇਖੀ ਜਿਹੜੀਆਂ ਗਾਹਾਂ ਦੀਆਂ ਵਾਢਾਂ ਹੋਣੀਆਂ, ਜਾਂ ਅੱਜ ਵੱਢ ਕੇ ਗਏ ਦੋ ਦਿਨ ਐਡੜੀ ਹੋਈ ਹੁੰਦੀ ਆ ਆਉਂਦਿਆਂ ਨੂੰ।
ਹੂੰ ਹੋਰ ਇੱਕ ਇਹਨੂੰ ਮਿਲੋ ਭਾਈ, ਆ ਖੜੀ ਆ।
ਮੈਂ ਪਾ ਲਵਾਂ।
ਇੱਧਰ ਦੇਖ ਮੇਰੇ ਕਿੰਨੀ ਸਾਥੀ ਕਾ ਬੁਲਾ ਦੇ ਪੁੱਤ।
ਸਤਿ ਸ੍ਰੀ ਅਕਾਲ ਕਰਦੇ।
ਕਰਦੇ
ਸਤਿ ਸ੍ਰੀ ਅਕਾਲ ਜੀ।
ਕਿ ਸਤਿ ਸ੍ਰੀ ਅਕਾਲ ਜੀ ਕਰਦੇ।
ਕਰਦੇ ਤੇਰੇ ਨਾਨਕੇ ਦੇਖਦੇ ਹੋਣੇ, ਇੱਧਰ ਨੂੰ ਕਰ, ਕਰੀ ਮੂੰਹ ਮੂੰਹ ਕਰੀ ਇੱਧਰ ਨੂੰ।
ਕਿ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ। ਇਹ
ਆਉਣਾ
ਸਾਡੇ ਵਾਲਾ ਬੜਾ ਔਖਾ ਕਾਬੂ ਕਰਕੇ ਬਿਠਾ ਲਿਆ ਪਿਆ।
ਨਿਆਣੇ ਕਿੱਥੇ ਖੜਦੇ ਆ,
ਨਿਆਣੇ ਨਹੀਂ ਖੜਦੇ, ਬਹੁਤ ਔਖਾ।
ਹੋਰ
ਨਿਆਣੇ ਨੂੰ ਪਤਾ ਹੀ ਨਹੀਂ ਵੀ ਠੰਡ ਕਿਆ ਚੀਜ਼ ਹੈ, ਸਮਝਿਆ?
ਜੇ ਪਾਲਾ ਫੇ ਸਿੱਟਦੀ ਰੇ ਪੱਡ ਪਾਲਾ ਫੜਾ ਜਾਣ ਲੱਗਿਆ ਪਾਲੀ ਮੈਂ ਸਿੱਟ ਦਵਾਂ ਨਹੀਂ
ਪਾ ਲਵਾਂ ਮੈਂ ਆਹ? ਨਾ, ਮੈਂ ਦੋ ਮਿੰਟ ਲਾਉਣੇ ਬਸ, ਦੋ ਮਿੰਟ ਪਾ ਕੇ ਰੱਖ ਲੈਨੇ ਆ, ਜਾਂਦੇ ਹੋਏ ਲੈ ਜਾਂਗੇ।
ਹੈ। ਪਾਲਾ ਫਿਰ ਪਾਲਾ। ਹੋਰ ਕੀ ਆ ਯਾਰ, ਥੋੜਾ ਇਹਨਾਂ ਸੁੱਕਾ ਹੈ,
ਹਾਂ ਇਹਨਾਂ ਸੁੱਕਾ।
ਸੁੱਕਾ ਹੈ, ਲਿਜਾਣਾ ਨਹੀਂ ਧੂਣੀ ਧਾਣੀ ਲਾਉਣੀ ਤੇ ਰਾਤ ਦਾ ਪਾਲ ਵੀ ਤਾਂ ਲਿਆਂਦਾ ਯਾਰ ਜਾ ਕੇ, ਜੇ ਅਸੀਂ
ਹਾਂ ਚੱਲ ਜਾਣਾ। ਨਹੀਂ ਨਹੀਂ
ਨਾ ਬਾਈ ਧੁੱਪਾਂ ਨਾ,
ਸੇਕ ਲੂੰਗੇ ਤਾਂ ਕੇ।
ਤੂੰ ਕਹਿ ਵੀ ਲੈ ਜਾ, ਕਹਿ
ਹਾਂ
ਨਹੀਂ ਧੁੱਪ।
ਉਧਰ ਦੋ ਰੱਖ ਦੇ, ਇੱਕ ਲੈ ਜਾ ਸੁੱਕੀ, ਗਿੱਲੀਆਂ ਦੋ ਰੱਖ ਜਾ।
ਆਹੋ ਚਲ ਆਏ।
ਚਲ ਐਂ ਕਰੇ ਕਰੂੰਗਾ, ਗਿੱਲੀ ਰੱਖ ਜੇ ਕਰੂੰਗਾ, ਸੁੱਕੀ ਚੱਕ ਲੈ ਜੇ ਕਰੂੰਗਾ।
ਨਹੀਂ, ਜਿਹੜਾ ਉਹ ਮੂਹਰੇ ਵਾਲਾ ਤਾਂ ਹੁਣ ਖਤਮ ਹੋ ਗਿਆ, ਆਹੀ ਆ ਉਹਦੇ ਨਾਲ ਦਾ ਹੀ ਆ, ਬਰਾਬਰੇ ਸਿੱਟੇ ਤੇ ਰੇਤੇ ਵਾਲੇ ਜੋ ਪਪੂਲਰ ਛਾਂ ਕੇ ਉਹੀ ਆ, ਉਹੀ ਉੱਧਰ ਸਿੱਟਿਆ ਵਾ।
ਉਹਨੂੰ ਧੁੱਪਾਂ ਕੋਠੇ ਦੀ ਛਾਵਾਂ ਰਹਿੰਦੀ, ਧੁੱਪਾਂ ਨਹੀਂ ਲੱਗਦੀ, ਤੇਰੇ ਧੁੱਪਾਂ ਲੱਗਦੀ ਰਹਿੰਦੀ।
ਉਹ ਤਾਂ ਭਈਏ ਚੱਕ ਲੈ ਗਿਆ ਅੱਧਾ, ਉਹ ਤਾਂ ਅੱਧਾ ਭਈਏ ਲੈ ਕੇ ਚੱਕ ਕੇ, ਉਹ ਤਾਂ ਸਾਰੇ ਚੱਕਣੇ ਫਿਰਦੇ ਤੇ ਮੈਂ ਰਹਿਣ ਤੋਂ ਸਾਨੂੰ ਸੇਕਣੇ ਨੂੰ।
ਹਾਂ ਹਾਂ ਹੈ
ਯਾਰ ਉੱਧਰ ਬਾਲਣ ਜ਼ਿਆਦਾ ਲੱਗਦਾ ਮਾਸੜ ਮੈਨੂੰ, ਮੈਨੂੰ ਉੱਧਰ ਜ਼ਿਆਦਾ ਲੱਗਦਾ ਬਾਲਣ
ਹੂੰ
ਜ਼ਿਆਦਾ ਲੱਗਦਾ ਆਹ ਤਾਂ ਕੁਛ ਵੀ ਨਹੀਂ ਤੇਰਾ ਹੈਗਾ ਵਾ।
ਹੈ ਨਾ।
ਹਾਂ
ਦੇਖਦਾ ਉਹ ਕਿੱਡਾ ਕਿੱਡਾ ਢੇਰ ਆ, ਉਹ ਦੋ
ਹੂੰ
ਹੈਗਾ ਗੱਲ, ਬਾਕੀ ਫਰਕ ਹੈ।
ਤਾਂ ਲੱਗੀਆਂ ਆ। ਪਰ ਇਹ ਇਹਨਾਂ ਨੇ ਨਿਮਾਣ ਵਾਲੇ ਵੀ ਛੰਗਾਏ ਤੇ।
ਇੱਕਣਾ ਹੀ ਆ ਭਾਈ। ਨਹੀਂ ਉਹੀ ਜਗ੍ਹਾ ਤੇ ਉਹਨੂੰ ਤਾਂ ਭੁੱਲਿਆ ਹੀ ਫਿਰਦਾ, ਉਹ ਦੇਖ ਰਿਹਾ ਹੈ।
ਹਾਂ, ਤਾਂ ਹੀ ਕਹਿੰਦਾ ਮੈਂ, ਤਾਂ ਹੀ ਕਹਿੰਦਾ, ਤਾਂ ਹੀ ਵੱਧ ਲੱਗਦੇ ਉਹ।
ਬਾਲਣ ਦਾ ਤਾਂ ਘਰਾਂ ਲਾ ਜਾਂਦਾ, ਰੱਖਣੇ ਵਾਲੇ ਬਣਦੇ।
ਹਾਂ
ਸੋਲਾਂ ਸੌ ਰੁਪਏ ਦੀ ਹੋਇਆ ਉਹ,
ਨਹੀਂ ਚੱਲ ਉਹ ਛੱਬੀ ਸੌ ਦਾ,
ਕਿਆ ਹੋਇਆ ਫਿਰ ਉਹ?
ਛੱਬੀ ਛੱਬੀ ਸੌ ਦਾ, ਚੌਵੀ ਸੌ ਦਾ, ਪੱਚੀ ਪੱਚੀ ਛੱਬੀ ਸੌ ਦਾ ਹੀ ਹੋਇਆ।
ਛੱਬੀ, ਹਾਂ ਪੱਚੀ ਪੱਚੀ ਸੌ ਦਾ।
ਪਹਿਲਾਂ ਤੁਸੀਂ ਦੇਖ ਲਓ ਵੀ ਕਿੰਨੇ ਦਾ ਹੋਇਆ।
ਇੱਥੇ ਜੇ ਗਰਾ ਲਾ ਜਾਣਾ ਤਾਂ ਬਹੁਤ ਬੜਾ
ਪਰ ਇੰਨਾ ਕਰਨਾ ਵੀ ਕਿਆ ਏ,
ਕਰਨਾ ਤਾਂ ਆਪ ਹੀ ਨਹੀਂ ਕਰਨਾ ਕੁਛ ਫੇਰ।
ਇਹ ਵੀ ਭੋਲੀ ਇਹਨਾਂ ਨੇ ਲੈ ਜਾਣਾ।
ਇਹ ਇਹ ਤਾਂ ਸਾਂਭ ਹੋਣਾ ਤਾਂ ਸੋਨੇ ਦੇ ਭਾਅ ਸਾਂਭ ਹੋਣਾ ਜੇ ਕਿਤੇ ਪੈਟਰੋਲ ਨਾ ਖੁੱਲਦਾ, ਡੀਜ਼ਲ ਤੇਲ ਤੂਲ ਨਾ ਖੁੱਲਦੇ, ਸਮਝਿਆ?
ਸਹੀ ਗੱਲ ਆ।
ਮੈਨੂੰ ਬਾਈ ਦਾ ਫੋਨ ਆਇਆ ਤਾਂ ਮਤਲਬ
ਸਵੇਰ ਟਾਈਮ ਤੇਲ ਦੀ ਰੌਲਾ ਪੈਂਦਾ ਤਾਂ ਤੀਹੇ ਜੇ ਪੈ ਸਿਲੰਡਰਾਂ ਦਾ ਪੈਣ ਲੱਗ ਗਿਆ, ਕਹਿੰਦੇ ਸਿਲੰਡਰ ਵੀ ਬੰਦ ਹੋ ਗਏ ਮਿਲਣੇ ਦੇ।
ਸਿਲੰਡਰ ਸਿਲੰਡਰ ਲਾ ਲੈਂਦੇ ਉਸ ਸਿਲੰਡਰ ਵੀ ਹੁਣ ਉਹਦੇ ਭਰੇ ਆਉਣੇ ਤੇ ਗੱਡੀਆਂ ਤੇ।
ਹਾਂ
ਸਿਲੰਡਰ ਤਾਂ ਪਹਿਲਾਂ ਹੀ ਨਹੀਂ ਆਏ, ਸੋਮਵਾਰ ਨੂੰ ਗੱਡੀ ਆਈ ਉਹਦੀ।
ਉਹ ਮੈਨੂੰ ਉਹ ਕਹਿੰਦਾ ਕਿਆ ਮੁੰਡੇ ਦਾ ਨਾਮ ਆ ਜਿਹੜਾ ਪੈਟਰੋਲ ਪੰਪ ਹੁੰਦਾ ਭਲਾ ਜਨਾ ਉਹਦਾ ਸਰਦਾਰ ਜਿਹਾ ਮੁੰਡਾ ਹੈ ਨਹੀਂ ਗਗਨ?
ਨਾ ਨਹੀਂ ਅਸੀਂ ਜਾਂਦੇ ਆਹੋ, ਇਹ ਸ਼ਕਲ ਤੇ ਗਗਨ।
ਗਗਨ ਕਹਿੰਦਾ, ਗਗਨ ਕਹਿੰਦਾ ਕਾਲਾ ਕਹਿੰਦਾ ਢੋਲ ਭਰਾ ਕੇ ਲੈ ਗਿਆ।
ਹਾਂ,
ਮੈਂ ਕਿਹਾ ਮੈਨੂੰ ਤਾਂ ਕਹਿੰਦਾ ਕਹਿੰਦਾ ਹੀ ਲਿਆਇਆ ਭਰਾ ਕੇ। ਕਹਿੰਦਾ ਹੁਣ ਉਹਦਾ ਉਹ ਵੀ ਦਿਲ ਘਟਣਾ, ਰੇਟ ਘਟਣਾ ਡੀਜ਼ਲ ਦਾ ਕਹਿੰਦਾ।
ਵਧਣਾ ਵਧਣਾ ਕਿ
ਰੇਟ ਬਾਈ ਘਟ ਗਿਆ। ਤੂੰ ਦੇਖ, ਲਿਖ ਕੇ ਆਉਂਦਾ, ਪੰਜਾਬ ਨੂੰ ਲੋਹੜੀ ਦਾ ਤੋਹਫਾ ਦਿੱਤਾ ਵੀ ਪੈਟਰੋਲ ਨਾਲ ਡੀਜ਼ਲ ਘਟ ਗਿਆ, ਸਤਾਈ ਪੈਸੇ ਪੈਟਰੋਲ, ਪੱਚੀ ਪੈਸੇ ਡੀਜ਼ਲ।
ਘਟਣਾ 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 ਹੈ। ਹਾਂ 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 ਵੱਧ ਵੱਧ ਗਿਆ, ਘਟ ਗਿਆ?
ਦੇਖ ਲੈ, ਤੋਹਫਾ ਦੇ ਦਿੱਤਾ। ਘਟਿਆ, ਸਤਾਈ ਪੈਸੇ ਘਟਾਇਆ ਯਾਰ ਪੈਟਰੋਲ
ਘਟਾਇਆ ਹੋਣਾ ਮਾੜਾ ਮੋਟਾ,
ਇਹਦਾ ਜ਼ਿਆਦਾ ਘਟਣਾ ਚਾਹੀਦਾ ਯਾਰ।
ਦਾ। ਨਹੀਂ ਨਹੀਂ, ਜ਼ਿਆਦਾ ਹੀ ਹੈ ਕਹਿੰਦੇ ਇਹ, ਪੱਚੀ ਪੈਸੇ ਪੈਟਰੋਲ ਹੈ।
ਇਹ ਵੀ ਜ਼ਿਆਦਾ ਏ।
ਉਹ ਇਹਨਾਂ ਨੇ ਪਤਾ ਕਿਆ ਕਹਿੰਦਾ, ਹੁਣ ਦਸ ਰੁਪਏ ਤੋੜਨਾ ਇਹਨਾਂ ਨੇ ਵੋਟਾਂ ਕੋਲ ਜਾ ਕੇ।
ਕਿੱਥੇ ਟੁੱਟਣਾ ਦਸ ਰੁਪਏ?
ਉਹ ਮੇਰੀ ਗੱਲ ਤਾਂ ਸੁਣ ਲਾ,
ਇੱਕ ਦੋ ਰੁਪਈਏ,
ਪੈਸਿਆਂ 'ਚ ਟੁੱਟਣਾ ਯਾਰ।
ਉਹ
ਹੈ
ਇੱਕ ਦੋ ਰੁਪਈਆ ਬਸ।
ਜੇ ਦਸ ਰੁਪਏ ਤੋੜ ਵੀ ਦਿੱਤਾ ਨਾ, ਦਸ ਰੁਪਏ ਵੋਟਾਂ ਕੋ ਘਟਣਾ ਜਾ ਕੇ, ਉਹਦੇ ਬਾਅਦ ਉੱਥੇ ਫੇਲ ਜਾਣਾ ਛੇ ਮਹੀਨੇ ਬਾਅਦ।
ਹਾਂ, ਪੈਸਿਆਂ ਵਿੱਚ ਟੁੱਟਣਾ ਇਹ, ਤੈਨੂੰ ਦੱਸਤਾ ਮੈਂ।
ਪੰਜ ਦਸ ਪੰਜ ਸੱਤ ਪੈਸੇ ਘਟਾ ਕੇ ਤੇ ਦਸ ਪੈਸੇ ਵਧਾ ਦੇਣਾ ਮੁੜ ਕੇ।
ਹਾਂ, ਪਰ ਬਈ ਬੇਦਵਾਰੀ ਬਹੁਤ ਪੈ ਗਈ ਲੋਕਾਂ ਨੂੰ ਡੀਜ਼ਲ ਦੀ, ਪੈਟਰੋਲ ਦੀ।
ਜਾਣੀ ਇਹਨਾਂ ਨੇ ਹੁਣ ਸਿੱਧਾ ਨੋਟ ਕਰ ਦੇਣਾ ਸੌ ਦਾ।
ਹੂੰ
ਹਾਂ,
ਅਠਾਨਵੇਂ ਕੁ ਰੁਪਏ ਕੁਛ ਪੈਸੇ ਆ ਬਾਈ,
ਹੂੰ
ਬਸ
ਇਹਨਾਂ ਨੇ ਫਿਰ ਸਿੱਧਾ ਹੀ ਕਰ ਦੇਣਾ ਸੌ।
ਹੋਰ
ਇੱਕ ਲੀਟਰ ਪਿਆ ਕਰੂਗਾ ਸੌ ਦਾ ਹਿਸਾਬ ਸਿੱਧਾ।
ਹਾਂ, ਚਾਹੀਦਾ ਵੀ ਸਿੱਧਾ ਹੀ ਸੌ ਆ ਯਾਰ ਹੁਣ। ਹਾਂ, ਪਾਉਣੇ ਵਾਲਿਆਂ ਨੂੰ ਵੀ ਹਿਸਾਬ ਰਹੇ, ਪਾਉਣੇ ਵਾਲਿਆਂ ਨੂੰ ਵੀ।
ਪਾ ਦੇ ਪੁੱਤ, ਪਾ ਦੇ ਚੱਕ।
ਹੋਰ ਫਿਰ ਹੁਣ ਤਾਂ ਕਿਆ ਕਰਨਾ, ਅੱਜ ਵਿਹਲਾ ਹੀ ਹੈ।
ਵਿਹਲਾ ਕਿੱਥੇ ਆ ਮੈਂ ਹੁਣ? ਆਹ ਰੇ ਸਿੱਟਣਾ,
ਨਮੋ ਯਾਰ, ਦੇਖ ਪਰਚੀ ਤੇਰੀ ਗੰਨੇ ਦੀ ਘੜੀ ਵੀ ਆ ਉੱਥੇ, ਹੁਣ ਹੈ ਨਹੀਂ। ਇੱਕ ਕੱਖੇ ਵੱਢਣ ਡੰਗਰ ਨੂੰ ਕਹਿੰਦਾ ਮੈਂ ਵਿਹਲਾ ਕਿੱਥੇ ਆ? ਰੇਹ ਤਾਂ ਪਾਇਆ ਪਿਆ, ਪਾਣੀ ਲਾਉਣਾ ਨਹੀਂ ਹੈਗਾ।
ਪਾਣੀ ਰੇ ਵੀ ਨਹੀਂ ਪੈਂਦਾ ਜੀ। ਮਤਲਬ ਇੱਕ ਉੱਥੇ ਖਾਲ ਕੱਢਣੀ ਆ, ਉਹ ਖਾਲ ਨਹੀਂ ਕੱਢਣ ਜਾ ਹੁੰਦਾ, ਇਹਨੂੰ ਕਹੀ ਜਾਂਦਾ ਖਾਲ ਕੱਢੇ ਹੀ ਏ।
ਕਾਹਦੇ ਨਹੀਂ ਪੈਂਦਾ ਕਿ ਲੈ ਦੱਸ ਕਿੱਥੇ ਪਾਉਣਾ ਉਹ ਤਾਂ ਚੱਲ ਨਿਕਲ ਜੂਗਾ ਜੇ ਮੀਂਹ ਲੱਗਣਾ।
ਔਰ ਜਿਹੜੀ ਰਹਿੰਦੀ ਉਦਣ ਦੀ,
ਉੱਥੇ ਆਪਣਾ ਨਿਦਰੇ ਵਾਲੇ ਹੁਣ ਕੱਢੇ ਹੋਣੇ ਆ,
ਹਾਂ
ਹਾਂ,
ਕੱਢ ਕੇ ਆਉਣੀ ਆ। ਮੈਂ ਤਾਂ ਹੀ ਕਹਿੰਦਾ ਠੰਡ ਜੀ ਉਤਰ ਜੂਗੀ
ਕੱਖ ਤਾਂ ਸੋਹਣੇ ਹੋ ਗਏ।
ਨਾ।
ਖਾਂਦਾ ਕੰਤ।
ਇਹ ਇਹਨੂੰ ਮੈਂ ਕਹਿੰਦਾ, ਮੈਂ ਦੋ ਦਿਨ ਮੈਂ ਵੱਢ ਇਹਨਾਂ ਨੂੰ, ਮੈਂ ਦੋ ਦਿਨ ਮੈਂ ਮਾੜੀ ਮਾੜੀ ਮੁਸਕ ਜਾ ਹੋ ਜਾਊਗਾ, ਖਾਈ ਜਾਊਗੀ।
ਅੱਛਾ, ਹੂੰ,
ਮੁੜ ਕੇ
ਇਹ ਨਾ ਇਹ ਫਾਂਟ ਸਰੀ ਲਾਤੀ ਕਿਤੇ ਚਾਚੇ ਨਾਲ ਵੱਢ ਲੈ ਜਾਵੇ ਆ ਕੇ।
ਹਾਂ,
ਆਦਾ ਆ ਤੈਨੂੰ ਤਾਂ ਆਈ ਦਾ ਵੀ ਕਿਤੇ
ਮੁੜ ਕੇ ਚਾਰ ਦੀ ਪੰਡ ਚੱਕ ਲਿਆਉਂਗੇ ਉਹਦੇ।
ਨਾ ਨਾ ਮੋਟਰ ਪਰ
ਕੱਲ ਮੈਂ ਤੇਰੀ ਰਮਜ ਕੱਲੇ ਸਮਝ ਲਈ, ਜਦ ਤੂੰ ਪੱਲੀ ਦਾ ਕਹਿੰਦਾ ਰੱਖਿਆ ਹੁੰਦਾ ਵੀ ਕਿਤੇ ਚਾਚਾ ਨਾ ਵੱਢ ਲਵੇ ਪਹਿਲਾਂ, ਜਿਹੜਾ ਰਹਿੰਦੀ ਪੰਡ।
ਹਾਂ, ਮਹਾ ਪਹਿਲਾਂ ਵੱਢ ਲਵਾ, ਮਹਾ ਪਹਿਲਾਂ ਵੱਢ ਲਵਾ ਉਹਦੇ ਨਾਲ,
ਹਾਂ, ਚਾਚਾ ਦਾ ਬੜਾ ਹੀਲਾ ਕਰਿਆ ਆ ਪਹਿਲੇ ਹੀ।
ਮੁੜ ਕੇ ਫਿਰ ਚਾਰ ਦੀ ਪੰਡ ਚੱਕ ਲਿਆਉਂਗੇ ਇਹਨੂੰ।
ਲੈ ਲਾ ਉੱਠ ਖੜਨਾ, ਉਹ ਉਹ ਦੋ ਦਿਨ ਦਿਨ ਮਾ ਹੋ ਜਾਣਾ ਉਹ।
ਹੋ ਜਾਣਾ, ਧੁੱਪਾਂ ਨਿਕਲੇ ਤੇ ਫੜਨਾ ਨਾ ਬਥੇਰਾ ਹੈ।
ਬੂਸਟਰ ਡੋਜ਼ ਲਾਉਣੀ ਪੈਣੀ ਉਹਦੇ, ਬੂਸਟਰ ਡੋਜ਼
ਹੂੰ
ਬੂਸਟਰ ਡੋਜ਼ ਨਹੀਂ ਹੈਗੀ।
ਪਾ ਦੇ ਜਾ ਕੇ, ਤੂੰ ਵੀ ਪਾ ਦੇ, ਨਾਲ ਨਾਲ ਘੁੰਮੀ ਜਾਂਦੀ ਉਹਦੇ, ਪਾ ਦੇ ਜਾ ਕੇ। ਹੈਂ,
ਲਿਆ ਜਾ ਕੇ ਪੁੱਤ, ਠੰਡ ਲੱਗਦੀ ਆ।
ਠੰਡ ਤਾਂ ਇਹੋ, ਇਹਨੂੰ ਕਾਹਨੂੰ ਲੈ ਕੇ ਆਇਆ?
ਹੂੰ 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 ਕਰੀ ਹੂੰ।
ਮੂੰਹ ਠੰਡਾ ਪਿਆ ਉਹਦਾ, ਹੱਥ ਠੰਡੇ ਪਏ ਆ ਉਹਦੇ।
ਲੈ ਹੁਣ ਚੱਲੀ ਦੀ ਫੇਰ ਮੁੜੇ ਹੀ ਘਰ ਤੇ, ਰਸਤੇ 'ਚ ਮੁੜੇ ਹੀ।
ਲੈ
ਉਹ ਨਹੀਂ ਨਹੀਂ, ਨਿਆਣੇ ਨੂੰ ਠੰਡ ਲੱਗ ਜਾਂਦੀ, ਬਥੇਰੇ ਕੱਪੜੇ ਪਾਏ ਵੇ, ਇੰਨਾ
ਠੰਡ ਆ ਬਾਈ।
ਚਲੋ ਜੀ, ਚੱਲ ਪਾ ਫਿਰ ਤੂੰ ਰੇ ਹੁਣ।
ਘੁੰਮਣਾ ਫਿਰਨਾ ਵੀ ਚਾਹੀਦਾ।
ਲੈ ਕੈਮਰਾਮੈਨ ਬਦਲੀਏ ਹੁਣ।
ਇਹ ਬਦਲ ਗਿਆ ਕੈਮਰਾ ਮੈਨ, ਬਦਲ ਗਿਆ ਭਾਈ।
ਲੈ ਚੱਲ ਬਈ,
ਰਾਈ ਪਟਾਈ ਬਹੁਤ ਕਰੀ ਕੌਆਂ ਨੇ ਬਹੁਤ।
ਬਹੁਤ ਹੈ, ਅੱਜ ਵੀ ਦਸ ਬਾਰਾਂ ਬੈਠੇ ਤੇ।
ਆਹ ਦੇਖ ਲੈ ਹੁਣ ਤੂੰ, ਸਾਰੇ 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 ਸਾਫ ਤੇ ਡੱਕੇ ਪੱਟ ਕੇ ਸੜੇ ਪਏ ਆ, ਸਾਰੇ ਆ ਦੇਖ ਲੈ ਸਾਫ ਤੇ ਸੜੇ ਪਏ ਆ ਦੇ।
ਹੂੰ
ਬਹੁਤ ਬੈਠੇ ਤੇ ਉਰੇ ਜਦ ਮੈਂ ਆਇਆ।
ਇਹਦਾ ਜੇ ਨਾ ਗੌਰ ਰੱਖਣਾ, ਠੰਡੇ ਮਾ ਤਾਂ ਉੱਠਦੇ ਹੀ ਨਹੀਂ ਇਹ।
ਹੂੰ
ਹੂੰ
ਨਹੀਂ ਸਾਂਝੇ ਸਵੇਰ ਪੈਂਦੇ ਧੁੱਪ ਮਾ, ਹੁਣ ਸਾਲੇ ਚੌਵੀ ਘੰਟੇ ਬੈਠੇ ਰਹਿੰਦੇ ਆ। ਦੇ ਆ ਹੁਣ ਦੀ ਪੱਟੀ ਵੀ ਐ, ਲੈ ਆ ਹੁਣ ਦੀ ਪੱਟੀ ਐ।
ਠੰਡ ਵਿੱਚ ਇਹਨਾਂ ਨੂੰ ਇਹਨਾਂ ਨੂੰ ਹੁਣ ਖੁਰਾਕ ਨਹੀਂ ਮਿਲਦੀ, ਇਹੀ ਚੀਜ਼ ਕੱਢਣੀ ਇਹਨਾਂ ਨੇ।
ਕੁਛ ਨਹੀਂ ਮਿਲਦਾ ਨਾਲੇ ਥੱਲੇ, ਹੁਣ ਦਾਣਾ ਦੂਣਾ ਤਾਂ ਹੈ ਨਹੀਂ ਉਹਦਾ।
ਹੁਣ ਦਾਣਾ ਤਾਂ ਗਲ ਗਿਆ ਹੋਣਾ ਥੱਲੇ।
ਦਾਣਾ ਦਾ ਟੋਲਦੇ ਨਾ, ਸਾਰਾ ਪਤਾ ਬਾਈ ਵੀ ਕਿੱਥੇ ਖੁਰਾਕ ਮਿਲਣੀ ਹੈ
ਉਹ ਇਹਨਾਂ ਨੂੰ ਕੁਛ ਨਹੀਂ ਮਿਲਦਾ ਰਾਜ, ਉਹਦਾ
ਹੂੰ
ਇਹਨਾਂ ਨੂੰ। ਘਰਾਂ ਵਿੱਚ ਹੁਣ ਕੁਝ ਨਹੀਂ ਮਿਲਦਾ ਹੈਗਾ, ਧੁੱਪਾਂ ਵਿੱਚ ਆਲੇ ਦੁਆਲੇ ਲੰਬੀ ਡਾਰੀ ਮਾਰ ਕੇ ਚੱਕ ਲੈਂਦੇ।
ਥੋਥਾ ਜਿਹਾ ਹੋ ਗਿਆ ਦਾਣਾ।
ਚੱਕਰ ਇਹੀ ਆ ਹੁਣ ਉਹਨਾਂ ਨੂੰ ਘਰ। ਉਧਰ ਦੇ ਕਿੰਨੇ ਕਬੂਤਰ ਬੈਠੇ ਆ, ਉਧਰ ਵੀ ਬੈਠੇ ਆ।
ਹਾਂ, ਉਹ ਜਿਹੜੀ ਟਿੱਡੀ ਭੁਣਕੀ ਆ, ਉਹ ਵੀ ਲੁਕੀ ਵੀ ਠੰਡ ਕਰਕੇ, ਨਹੀਂ ਪਸੀਨਾ ਪਰ ਤੋਂ ਚੱਕੀ ਜਾਂਦੇ
ਹਾਂ,
ਆਹ ਦੇ ਆਹ ਦੇ ਕਿੱਕਣਾ ਬੈਠ ਗਿਆ ਉਹਦੇ,
ਸੁੰਡੀ। ਹਾਂ,
ਉਹ ਕਬੂਤਰ ਬੈਠੇ ਉਧਰ।
ਆ ਕੌਂ ਵੀ ਆ ਗਏ ਹਲੇ ਵਿੱਚ।
ਆਹੋ, ਕੌਣ ਸਾਲਾ ਸਭ ਤੋਂ ਜ਼ਿਆਦਾ ਪਟਾਈ ਕਰਦਾ ਸੜੀ ਮਾੜੀ ਜਾਤ ਹੈ ਹੈ, ਸਭ ਤੋਂ ਜ਼ਿਆਦਾ ਕੌਣ ਪਟਾਈ ਕਰਦਾ
ਕੌਣ ਹੀ ਖਰਾਬ ਕਰਦਾ ਜ਼ਿਆਦਾ, ਕੌਣ ਖਰਾਬ ਕਰਦਾ।
ਸਾਰੇ ਚ ਪਾਉਣਾ? ਸਾਰੇ ਚ, ਸਾਰੇ ਚ?
ਹੈ? ਸਾਰੇ
ਆਹੋ ਸਾਰੇ। ਮੈਂ ਕਹਿੰਦਾ ਚਾਰ ਪੰਜ ਵਾਰ ਪੈ ਲਿਆ ਇਹਦੇ ਵਿੱਚ ਰੇ।
ਇੱਕ ਵਾਰ ਤਾਂ ਵੱਢ ਲਈ ਇਹ।
ਹਾਂ, ਇੱਕ ਤਾਂ ਵੱਢ ਲਈ ਆ, ਉਹਦੀਆਂ ਦੋ ਵੱਢ ਲੀਆਂ। ਆਹ ਹਲੇ ਸਹੀ ਆ ਉਹਦੇ ਨਾਲੋਂ, ਫੇਰ ਵੀ ਉਹ ਨਹੀਂ ਯਾਰ ਜਮਾਂ ਹੀ ਉੱਠਦਾ ਹੈਗਾ।
ਹੈ ਰਾਜੇ, ਐ ਬੂਟ ਦੀ ਭਾਈ ਜੁੱਤੀ ਦੀ ਬਹੁਤ ਮੌਜ ਹੈ।
ਹਾਂ,
ਹੋ
ਜੁੱਤੀ ਦਾ ਕਿਆ ਅੰਤ।
ਐ ਜੁੱਤੀ ਸਾਲੀ ਇਹੀ ਜੀ ਕੰਮ ਦੀ ਨਾਰਾ ਪੈਰ ਮਤਲਬ ਨਿਕਲੇ ਇਹ। ਕਹਿੰਦਾ ਰੰਗ ਨਹੀਂ ਵਧੀਆ ਲਿਆਇਆ, ਮੈਂ ਕਿਹਾ ਰੰਗ ਮਿਲੇ ਇਹ ਸਾਨੂੰ ਕਿਆ ਕਰੀਏ।
ਚੱਲ ਕੰਮ ਨੂੰ ਪਾਉਣੀ ਆ, ਹੋਰ ਕਿਆ,
ਉਹ ਅਸੀਂ ਤਾਂ ਹੁਣ ਉੱਪਰ ਦੇਖਣਾ ਸੀ, ਪੈਰਾਂ ਕਿ ਨਹੀਂ ਦੇਖਣਾ।
ਹੋਰ ਅਜੇ ਠੰਡ ਨੂੰ ਜਾਣਾ
ਕੰਮ ਨੂੰ ਪਾਉਣੀ ਆ।
ਹਾਂ, ਰੰਗ ਨਹੀਂ ਪਤਾ, ਰੰਗ
ਸਾਡੇ ਕਹਿੰਦੇ ਗੁਲਾਬੀ ਹੁੰਦੀ ਸਾਰੀ ਉਹ।
ਨਹੀਂ, ਰੰਗ ਤਾਂ ਇਹ ਵਧੀਆ, ਇਹਨੂੰ ਰੰਗ ਪਤਾ ਕਹਿੰਦੇ, ਕਹਿੰਦੇ ਤੀਵੀਂ ਵਾਲੇ ਬੂਟ ਦੱਸਦੇ ਆ।
ਲੈ ਇਹਨਾਂ ਨੂੰ
ਲੈ ਦੱਸ।
ਹਾਂ ਹਾਂ, ਉਹ ਵੀ ਉਹਨਾਂ ਦੇ ਕਬਜ਼ੇ ਰਹੇ ਬੂਟਾਂ ਪਰ ਵੀ ਨਾ।
ਤੀਵੀਂ ਵਾਲੇ ਬੂਟ, ਤੀਵੀਂ ਦਾ ਹੈ।
ਹਾਂ, ਇਹਨਾਂ ਮਾੜੇ ਬੂਟ ਹੈ, ਨਿੱਘੇ ਪਏ ਆ।
ਲੈ ਬਹੁਤ ਕੰਮ ਦੇ ਬੂਟ ਹੈ ਜੇ ਸਾਲੇ ਗਾਰੇ ਜਿਹਨੂੰ ਲੱਗ ਜਾ ਨਹੀਂ ਨਿਕਲਦੇ ਪੈਰਾਂ 'ਚ ਤੇ।
ਕਿੱਥੇ ਨਹੀਂ ਲੱਗਦਾ ਬਾਈ, ਨਹੀਂ ਨਿਕਲਦੇ। ਇਹਨਾਂ ਨੇ ਸਾਰਾ ਹੀ ਪੈਰ ਕਵਰ ਕਰਿਆ ਹੋਇਆ, ਸਮਝਿਆ?
ਹਾਂ ਹੋਰ ਆ
ਜਰਾਬ ਮਗਰ ਤਾਂ ਪਏ ਵੇ ਇਹ।
ਹੋਰ
ਸਾਨੂੰ ਇੰਨੀ ਲੱਗਦੀ ਉਹਨਾਂ ਨੂੰ ਵਿਚਾਰਿਆਂ ਨੂੰ ਕਿੰਨੀ ਲੱਗਦੀ ਹੋਊਗੀ ਕਿ ਨਹੀਂ?
ਠੰਡ ਬਾਈ, ਕੁੱਤੇ ਇਕੱਠੇ ਹੋਏ ਪਏ ਆ, ਇੰਨੀ ਸੀਤ ਲਹਿਰ ਚੱਲਦੀ ਹੈ।
ਹੂੰ
ਜਿਹੜੇ ਡੰਗਰ ਵਾਰਾ ਫਿਰਦੇ ਉਹਨਾਂ ਦਾ ਬੁਰਾ ਹਾਲ ਹੈ। ਆਇਆ
ਉਹ ਯਾਰ ਹੱਥ ਨੂੰ ਲੱਗ ਗਿਆ। ਬਿਠਾ ਲਓ ਕੁੱਤੇ ਨੂੰ ਅੰਦਰ ਇੱਥੇ।
ਬਣਾ ਲਾ ਕੁੱਤੇ ਨੂੰ, ਉਹ ਬਣਾ
ਆਓ ਪਏ ਸਾਲੇ ਦਾ,
ਹੈ
ਸਾਲੇ ਨੇ ਇਹ ਪੰਜਾਬਾਂ ਨੇ ਕਰਿਆ ਪਿਆ ਯਾਰ ਗੰਦ, ਕੁੱਤਿਆਂ ਨੇ
ਕਿਆ ਹੋ ਗਿਆ? ਉਹ ਕਿਆ ਲੱਗ ਗਿਆ?
ਦੰਦ ਲੱਗ ਗਿਆ, ਦੰਦ ਲੱਗ ਗਿਆ, ਦੰਦ ਲੱਗ ਗਿਆ।
ਗੰਦ ਕਰਿਆ ਪਿਆ ਅੰਦਰ।
ਆਇਆ ਆਇਆ ਕਿੱਧਰ ਰੱਖੇ ਜਿਹੜੇ ਯਾਰ
ਨਾ ਹੁਣ ਰਾਖੀ ਕਾ ਬਾਈ, ਅਗਲੇ ਤੂੜੀ ਦੀ ਤੂੜੀ ਦੀ ਰਾਖੀ
ਪਹਿਲਾਂ ਨਹੀਂ, ਪਹਿਲਾਂ
ਰਾਖੀ ਬਾਈ ਇਹੀ ਰੱਖਦਾ
ਕਰਦੇ। ਹਾਂ
ਨਹੀਂ ਨਹੀਂ ਪਹਿਲਾਂ ਉੱਧਰ ਬੈਠੇ ਹੁੰਦੇ ਤੇ ਇਹ ਛੱਡ ਕੇ ਗਿਆ ਉਰੇ।
ਗਾਇਆਂ ਨੂੰ। ਮੇਰੀ ਗੱਲ ਮਾਰੀ ਛੱਡ ਕੇ ਗਿਆ ਹੈਗਾ, ਆਪ ਹੀ ਆਏ ਆ। ਕਹਿੰਦਾ ਠੰਡ ਬਹੁਤ ਲੱਗਦੀ ਇਹਨਾਂ ਨੂੰ। ਮੈਂ ਠੰਡ ਲੱਗਦੀ ਬਾਈ, ਤੂੜੀ 'ਤੇ ਬਿਠਾ ਲਿਆ ਇਹਨੂੰ।
ਹੂੰ ਚੱਕ ਕੇ ਗਾਲਾਂ ਕਰ ਸਮਾਨ ਵੀ ਕਰਕੇ ਫਿਰ ਇਕੱਠਾ।
ਦੇਖ ਕੇ ਚੱਕੂਗਾ ਅੱਜ ਤੇ, ਦੇਖ ਕੇ ਚੱਕੂਗਾ ਆ। ਉਹਦੇ ਕੋਲ ਗਿਆ ਤਾਂ ਆੜੀ ਉਹ ਦੇਖੋ, ਉਹ ਨਿਕਲ ਗਿਆ,
ਇਹ ਸਾਲਾ ਕਿੱਥੇ ਤੋਂ ਨਿਕਲਿਆ?
ਉਹ ਪਰੀ ਥੱਲੇ ਨਿਕਲਿਆ, ਉਹ ਵੀ ਦੇਖ ਲਈ
ਉਹ ਦੇਖ ਬੈਠੇ ਰਹੇ ਕੁੰਗਰਾੜੇ ਪਏ ਆ ਠੰਡ ਚ, ਕੁੰਗਰਾੜੇ ਪਏ ਆ, ਮੈਂ ਕਿਹਾ ਨਾ
ਹੈ। ਉਂਗੜੇ ਪਏ ਗਿਆ, ਬੁਰਾ ਹਾਲ ਹੈ ਉਹਦਾ ਤਾਂ ਵਿਚਾਰਿਆਂ ਦਾ।
ਚੱਕੀ ਤੇ ਨਹੀਂ ਆ ਨਿਆਣੇ ਵਾਲੇ ਯਾਰ।
ਹੂੰ ਉਹ ਚੱਲ ਕਿਤੇ ਨਹੀਂ ਯਾਰ, ਆਹੋ ਕੁਝ ਨਹੀਂ ਹੁੰਦਾ ਯਾਰ, ਕੁਝ ਨਹੀਂ ਹੁੰਦਾ।
ਉਹ ਨਹੀਂ ਨਿਆ ਨਿਆਣੇ ਵਾਲੇ ਕਿਉਂ ਨਹੀਂ?
ਜਾ ਕੇ ਐਸੇ ਕਰਨੀ ਆਈ ਆ ਚਾਰ ਦਿਨ ਤੇਰਾ ਲਾ ਲੈ ਹੁੰਦਾ।
ਕੋਈ ਗੱਲ ਨਹੀਂ,
ਇਹ ਕਰਨੀ ਆ ਫਿਰ ਬੰਨ ਤਾਂ ਲੈ ਕਿੱਥੇ ਬੰਨ
ਮੰਨੋ ਜੂ।
ਬੰਦਾ ਬਾਹਰ ਤੇ ਉਰੇ ਆਉਂਦਾ ਐਸ਼ ਕਰਨੇ, ਬਾਹਰ ਕਰਾਉਂਦਾ ਜਾ ਕੇ ਹੈ।
ਹੋਣੀ ਯਾਰ।
ਲੈ ਲੈ
ਲੈ ਵੜ, ਬੰਨ ਨਹੀਂ ਹੋਣੀ, ਬੰਨ ਨਹੀਂ ਹੋਣੀ ਹੈਗੀ।
ਸੀਖਾਂ ਡੱਬੀ, ਸੀਖਾਂ ਡੱਬੀ
ਉਹ ਅੰਦਰ ਪਿਆ ਲੈਟਰ, ਪਿਆ ਅੰਦਰ,
ਲਿਆਉਣੀ ਪੈਣੀ
ਨਾ ਉਰੇ ਪਈ ਆ, ਖੜ ਜਾ। ਆ ਦੇਖੀ ਜੇ ਹੋਊਗੀ ਇਹਦੇ ਵਿੱਚ
ਉਹਦੇ ਅੰਦਰ ਪਿਆ ਲੈਟਰ ਹੈਗਾ, ਉੱਥੇ ਪਿਆ ਮੈਂ ਰੱਖਿਆ ਹੋਇਆ ਹੈ,
ਹੁਣ ਬੰਨ ਨਹੀਂ ਹੁੰਦੀ ਹੈਗੀ ਇਹ, ਬੰਨ ਨਹੀਂ ਹੁੰਦੀ।
ਹੈਗੀ ਆ। ਆ ਲੈਟਰ ਚੱਕ ਲਈ ਨਹੀਂ
ਹੈਗਾ ਲੈ ਫੜ। ਉੱਪਰ ਰੱਖ, ਇੱਥੇ ਗਿੱਲੀ ਹੋਣੀ, ਪੁੱਠੇ ਪਾਸੇ ਚੱਲੂਗਾ, ਉੱਥੇ ਰੱਖ ਅੰਦਰ ਹੋਣੀ ਨੂੰ।
ਇੱਥੇ ਰੱਖ ਦਿੰਦਾ।
ਹਾਂ, ਦੂਆ ਬੰਦਾ ਸੁੱਤਾ ਪਿਆ
ਦੂਆ ਬੰਦਾ ਕਿੱਥੇ ਅੱਜ?
ਲੈ
ਚਲੋ ਜੀ, ਮਿਲਤੇ ਆ,
ਆ ਕਿਹੜਾ ਟਾਈਮ ਸੋਨੇ ਦਾ?
ਤਾਂ ਮਿਲ ਤੇ ਆ ਕੇ ਸੁੱਤਾ ਆਉਣਾ ਹੀ ਹੋ ਗਿਆ ਕਰਨਾ।
ਮੈਂ ਮੈਂ ਮਿਲਤੇ ਆਇਆ ਹੁਣ,
ਅੱਛਾ ਮਿਲ ਤੇ
ਮਿਲ ਗਿਆ ਪਤਾ।
ਓਏ ਇੱਧਰ ਚੱਕਣ ਲੱਗਾ ਭਰੀ ਦੰਦ ਨੂੰ ਹੱਥ ਪਾ ਲਿਆ। ਮੈਂ ਤਾਂ ਆਈ ਰਿਸ਼ਤੇਦਾਰ ਬਣਾ ਲਏ ਉਹ
ਮੈਂ ਕਾਹਨੂੰ ਬਿਠਾ ਲਿਆ,
ਮੇਰੇ ਨਾਲ ਵੀ ਇੱਧਰ ਇੱਕ ਹੀ ਉੱਤੇ ਤੂੜੀ ਆ। ਮੈਂ ਤਾਂ ਮੰਜੇ ਲਾ ਤੇ ਮੈਂ ਇੱਧਰ ਚੱਲੋ ਤੁਸੀਂ।
ਇਹੀ ਛੱਡ ਕੇ ਗਿਆ ਉਰੇ। ਚੰਗੇ ਭਲੇ ਇੱਧਰ ਦੇਖੋ।
ਉਹ ਉੱਥੇ ਕੁੱਤਾ ਹੋਰ ਬਹਿਣ ਲੱਗੇ ਆ, ਉਹ ਕੁੱਤੇ ਖੜੇ, ਉਹ ਕੁੱਤੇ ਜਦ ਆਉਂਦੇ ਨਾ ਡਰਦੇ ਆ ਵਿਚਾਰੇ। ਇਹ ਇੱਧਰ ਆ ਗਏ ਫਿਰ, ਉੱਥੇ ਵੀ ਦੋ ਤਿੰਨ ਬਹਿੰਦੇ ਜਾ ਕੇ।
ਚੱਲ ਚਕਾ, ਦੋ ਹੋਰ ਰਹਿ ਗਏ ਜਾਣੇ।
ਚੱਕ ਲੈ ਫੜ, ਲੈ
ਛੱਡ ਦੇ,
ਚੱਲ ਚੱਲ ਹੱਥ ਦਸ ਕਿਲੋ ਭਰੀ ਮੈਂ ਵਜਨ ਨਹੀਂ ਹੈਗਾ।
ਚੱਲ ਉਹ ਛੱਡ ਦੇ।
ਹਾਂ ਉਹ ਘੁੰਮਦਾ ਫਿਰੀ ਜਾਂਦਾ।
ਡੀਸੀ ਬਾਈ ਆ ਗਿਆ, ਡੀਸੀ ਬਾਈ।
ਚੱਲ ਭਾਈ ਅਮਨਦੀਪ, ਪੱਚੀ ਤਰੀਕ ਸਾਈ ਆਪਣੇ ਟੁੱਕੀ ਚੱਲ, ਟੋਕਾ ਜਿੰਨਾ ਟੁੱਕ ਹੁੰਦਾ। ਕਹਿੰਦਾ ਪੱਚੀ ਤਰੀਕ ਨੂੰ ਮੈਂ ਚਲੇ ਜਾਣਾ। ਮੈਂ ਡੰਗਰ ਸਾਰੀ ਵੇਚ ਜੀ।
ਡੰਗਰ ਸਾਂਭੇ ਨਹੀਂ ਜਾ ਕੇ ਹੁਣ
ਨਹੀਂ ਸਾਹਮਣੇ ਆ। ਹਾਂ ਠੀਕ ਸੀ। ਹਾਂਜੀ, ਕਿੱਦਾਂ
ਵਧੀਆ ਬਾਬੇ,
ਫਰਕ ਹੈ?
ਆਉਂਦੀ ਬਾਬਾ ਵਾਪਸ ਆਈ ਓਏ।
ਉਹ ਅਮਨਦੀਪ ਮੁੜ ਕੇ ਆਈ ਮੜ ਜਾ, ਆਈ ਮੜ ਜਾ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ।
ਹੂੰ ਕਿਵੇਂ ਚਾਹੀ ਠੰਡ?
ਹਾਂ
ਠੰਡ ਬਹੁਤ ਆ ਬਾਬੇ।
ਠੰਡ ਵਧੀਆ ਹੈ ਕਿਸੇ ਠੰਡ ਬਹੁਤ ਵਧੀਆ, ਠੰਡ ਬਹੁਤ ਵਧੀਆ ਹੈ ਭਾਈ।
ਹੂੰ, ਵਧੀਆ ਵੀ ਹੈ, ਰੋਪੜ ਜਾ ਕੇ ਆਇਆ, ਦਮ ਤੋੜਤਾ।
ਹੋਰ ਕਿਆ ਮਸੋ ਪਈ ਆ ਸਕੂਟਰੀ ਤੇ ਜਾਣਾ ਤੂੰ।
ਹੋਰ ਕੀ।
ਹੁਣ ਆਊਗਾ ਇਹਦਾ ਮੈਸੇਜ ਆਉਣਾ ਚਾਹੀਦਾ।
ਲਾ ਲਾ ਦੇ, ਲੈ ਲੈ ਫੜੋ,
ਡੱਬੀ ਵਾਲੀ ਪੈਰਾਂ 'ਚ ਰੋਲੀ। ਆਹ ਇਹਦਾ ਇੰਸਟਾਗ੍ਰਾਮ ਦਾ ਆਇਆ ਹੋਇਆ,
ਲਿਆ
ਇਹਦਾ ਹੋਰ ਆ ਗਿਆ।
ਦੋ ਟਿਕਾਣੇ ਬਾਈ ਧੂਣੀ ਦੇ ਵੀ, ਇੱਕ ਆਹ ਇੱਕ ਦੋ ਇਹ ਆਏ ਗਏ ਵਾਸਤੇ, ਉਹ ਪਿੰਡ ਵਾਲਿਆਂ ਵਾਸਤੇ।
ਇਹ ਵੀਆਈਪੀ ਬੰਦੇ ਦੀ ਹੈ, ਉਹ ਦੂਜਿਆਂ ਦੀ ਹੈ।
ਹਾਂ
ਲੱਗ ਜੂ।
ਲੱਗ ਗਈ, ਘਮਾਉਣੀ ਪੈਣੀ ਮਾੜੀ। ਧੁੱਪ ਦਾ ਗੱਗੇ ਤਾਂ ਕਾਦੀ ਕਢਾਈ, ਤੂੰ ਗੈਡ ਫਾਂਗੇ ਹੋ ਗਿਆ ਪਰਸੋਂ ਦਾ, ਦਿਖਿਆ ਹੀ ਨਹੀਂ ਹੈਗਾ ਮੁੜ ਕੇ।
ਮੈਂ ਆਵਾਂ ਮੈਂ
ਧੁੰਦ ਲੈਣ ਗਿਆ ਵਾ ਤਾਂ ਇਹ,
ਹੈ ਗੈਲ ਲੈਣ ਗਿਆ ਵੀ ਲੰਘ ਗਿਆ।
ਖਪਤਾਬ ਵਾਲੀ
ਗੱਗੇ ਨੇ ਲਾਉਣੀ ਵੀ ਸੀ ਧੁੱਪ ਫਿਰ।
ਧੁੰਦ ਲੈਣ ਗਿਆ ਵਾ ਦੋ
ਮੈਂ ਕਿਤੇ ਗਿਆ ਪਤਾ ਮੈਚ ਤਾਂ ਕੱਲ ਤਾਂ ਮੈਚ ਖੇਲਦੇ
ਧੁੰਦ ਲਿਆਇਆ ਇਹ।
ਪਤਾ ਨਹੀਂ ਇਹ ਕਿਆ ਤਾਂ ਸਾਨੂੰ ਤਾਂ
ਮੈਚ ਤਾਂ
ਯਾਰ ਆਹ ਮੈਂ ਡਿਸ਼ ਤੇ ਚਾਰਜ ਕਰਾਉਣਾ ਤਾਂ ਕੋਈ ਮੈਨੂੰ ਕੋਈ ਨਹੀਂ ਮਿਲਦਾ ਸਹੂਲਤ ਜਾਓ।
ਕਿਹੜਾ ਟਾਈਮ ਚੱਲਦਾ, ਤੂੰ ਹਲੇ ਵੀ ਉੱਥੇ ਫਿਰਦਾ ਮਾਸੜ ਯਾਰ, ਦਿਸ਼ਾ ਪਰੇ ਫਿਰੀ ਜਾਂਦਾ ਤੂੰ।
ਹਾਂ, ਡਿਸ਼ ਹੀ ਚੱਲਣੀ, ਹੋਰ ਕਿਆ ਚੱਲਦਾ?
ਨੈਟ ਨਾ ਆਇਓ ਚਲਾ ਐਲਈਡੀ।
ਨੈਟ ਨੁੱਟ ਵਾਲਾ ਨਹੀਂ ਕੰਮ ਇੰਨਾ ਹੈਗਾ।
ਹਾਂ, ਫਿਜ਼ੀਕਲ ਡਿਸਕਾਊਂਟ।
ਹੂੰ ਡਿਸ਼ ਬਹੁਤ ਵਧੀਆ ਚੱਲਦੀ, ਸਾਲ ਦੀ ਮੁੱਕ ਕਰਾਈ ਵੀ ਸੀ, ਸਾਲ ਹੁਣ ਹੋ ਗਿਆ ਜਨਵਰੀ ਚ, ਅੱਜ ਬੰਦ ਹੋ ਗਈ ਉਹ।
ਹੂੰ
ਅੱਜ ਮੈਸੇਜ ਆ ਗਿਆ, ਉਹ ਮੈਂ ਮਿਸ ਕਾਲ ਜੀ ਮਾਰਦਾ ਹੈ।
ਨੰਬਰ ਹੈਗਾ ਡਿਸ਼ ਦਾ? ਨੰਬਰ ਹੈਗਾ, ਮੈਂ ਦੇਖਾਂ।
ਹਾਂ ਹਾਂ, ਤੂੰ ਦੇਖ ਲੈ ਕੱਲ
ਹੂੰ ਖਾ ਲਓ ਇੱਕ ਮੱਠੀ ਠੰਡ ਮਾਂ ਜੀ ਦੇ ਹੋਰ ਇੱਕ
ਖਰਾਕ
ਦੇਸੀ ਦੀ ਝੋਲੀ ਤਾਂ ਲਫਾਫਾ ਰੱਖਦਾ।
ਖਰਾਕ ਆ।
ਖਰਾਕ ਜਿਹੜਾ ਮੱਠੀ ਖਰਾਕ।
ਮੂੰਗਫਲੀ ਲਿਆਉਂਦੀ, ਮੈਂ ਕਿਹਾ ਮੂੰਗਫਲੀ ਲਿਆਈ ਭਾਈ, ਇਹ ਲਿਆਇਆ ਮੱਠੀਆਂ। ਮੱਠੀਆਂ ਨਾਲ ਚਾਹ ਚਾਹੀਦੀ ਆ ਹੁਣ, ਨਹੀਂ ਅੰਦਰ ਨੂੰ ਜਾਂਦੀਆਂ ਇਹ ਵੀ ਡੋਲੂ ਚਾਹ ਦਾ ਭਰਾ ਕੇ ਲਿਆਉਂਦਾ ਯਾਰ।
ਹੂੰ ਦੱਸ ਭਾਈ,
ਮੈਂ ਤਾਂ ਘਰੋਂ ਹੀ ਆਇਆ, ਤੁਹਾਡੇ ਨਾਲ ਤਾਂ ਆਇਆ ਉੱਥੋਂ।
ਆਹ ਕੀ ਲਿਆਂਦੀ ਆ ਫਿਰ?
ਉਹ ਤਾਂ ਰਸਤੇ 'ਚ ਦੁਕਾਨ ਮਿਲ ਗਈ, ਹੁਣ ਰਸਤੇ 'ਚ ਹੋਰ ਕੀ ਖਾਣਾ।
ਮੱਥੇ ਦੀ ਦੁਕਾਨ ਤੇ ਚਾਹ ਦਿਖਾਈ ਨਹੀਂ ਸੀ।
ਹੂੰ ਜਾਂ ਸਾਡੀ ਦੁਕਾਨ ਪਾਓ ਇੱਕ,
ਹੂੰ
ਰੇੜੀ ਲਾ ਲਾ ਉਰੇ ਧੋਣੀ ਪਰ
ਜਾਂ ਇੱਕ ਦੁਕਾਨ ਪਾਓ।
ਉਹ ਚਾਹ ਚਾਹੀਦੀ ਮੱਠੀ ਦਾ, ਫਿਰ ਸਾਰੀ ਖਾ ਜਾਂਦੀਆਂ ਸੀ ਕਿੰਨੀਆਂ ਹੈਗੀਆਂ।
ਹੁਣ ਸਾਰੀਆਂ ਨਾ ਖਾਇਓ, ਅੱਧੀਆਂ ਖਾ ਲਓ।
ਠੰਡਾ ਫੜ ਲਿਆਉਂਦੇ ਆ।
ਹੂੰ ਜੁੜਨਾ ਪਹਿਲੇ
ਲੈ ਗੱਲ ਲਾਵਾਂ ਕਿਤੇ। ਉਹ ਠੀਕ ਹੋਇਆ ਹੁਣ, ਰਹਿਣ ਦੇ ਤੂੰ। ਮੈਂ ਗੱਲ ਤਾਂ ਮੈਂ ਠੀਕ ਹੋਇਆ ਹੁਣ।
ਮੈਂ ਹੁਣ ਜੋੜਨਾ ਜ਼ਿਆਦਾ ਇੱਥੇ ਧੂਣੀ ਚੱਲਦੀ ਜਾਂ ਆਈਸਕ੍ਰੀਮ ਖਾਂਦੇ ਤੇ ਆਈਸਕ੍ਰੀਮ
ਕਿਆ ਖਾਂਦੇ ਨੇ ਐਸੇ ਕੋ ਮੇਰੇ ਤਾਂ ਹੁਣ ਖਿਲਾ ਦੇ ਸਾਨੂੰ, ਉਹ ਖਾ ਜੂਗੇ, ਉਹ ਖਾ ਜੂਗੇ।
ਆਈਸਕ੍ਰੀਮ ਖਾ ਖਾਦੇ, ਆਈਸਕ੍ਰੀਮ ਫੜ ਲਵਾਂਗੇ। ਆਈਸਕ੍ਰੀਮ ਖਾ ਜਾਣੀ ਹੈ, ਠੰਡਾ ਨਹੀਂ ਕਿਹੜਾ ਖਰਾਬ ਕਰਦਾ, ਠੰਡਾ ਖਰਾਬ ਕਰਦਾ।
ਉਹਦੇ ਨਾਲ ਮੱਠੀਆਂ ਨਹੀਂ ਖਾਉਣੀ,
ਉਹਨਾਂ ਨੇ ਮੱਠੀ ਨੂੰ ਲਾ ਲਾ ਖਾ ਲੈਣੀ, ਚਮਚਾ ਨਹੀਂ ਰੱਖਣਾ।
ਐਸੇ ਕੋ ਮੈਂ ਤਾਂ ਖਾ ਜੂਗੇ ਹੁਣ ਵੀ।
ਉਹ ਠੰਡੀ ਖਾ ਲੈਣੀ ਆ,
ਹੂੰ
ਠੰਡਾ ਗਰਮ ਨਹੀਂ ਹੈ।
ਚਾਹ ਨੂੰ ਸੌਖਾ ਕੰਮ ਹੋ ਗਿਆ ਹੁਣ।
ਹੈ
ਮਤਲਬ ਲੱਖਣੀ ਆਰਡਰ ਦੇਣਾ ਦੇ ਤਾਂ ਚਾਹ ਦਾ ਆਰਡਰ, ਲੱਖੀ ਵੀ ਚਾਹ ਬਣਾਉਣ ਲੱਗੇ ਕਹਿੰਦੇ।
ਚਾਹ ਨਹੀਂ ਬਣਾਉਂਦਾ ਹੈਗਾ? ਨਹੀਂ।
ਕੌਣ
ਹੂੰ
ਲੱਗ ਗਿਆ ਯਾਰ, ਮੈਂ ਕੱਲ
ਕੌਣ
ਇਹ ਆਪਣੇ ਬੰਦੇ ਖੜੇ ਤੇ।
ਖੜਾ ਸੀ, ਬੰਦੇ ਆਏ ਚਾਰ,
ਕੌਣ ਲੱਗ ਗਿਆ?
ਹੂੰ
ਉਹ ਕਹਿੰਦੇ ਚਾਰ ਚਾਹ ਨਾਲ ਦੋ ਦੋ ਸਮੋਸੇ,
ਹੂੰ
ਬਣਾਉਣ ਲੱਗ ਗਿਆ ਹੁਣ।
ਜਦੇ ਉਹਨੇ ਧਰਤਾ ਪਤੀਲਾ ਜਾ।
ਕਿਹਨੇ ਯਾਰ
ਬਣਾਉਂਦਾ ਨਹੀਂ, ਮੈਂ ਪੁੱਛਿਆ ਤਾਂ ਕਹਿੰਦਾ ਨਹੀਂ, ਚਾਹ ਨਹੀਂ ਬਣਾਉਂਦਾ ਹੈਗਾ।
ਹਾਂ
ਕਿਆ ਪਤਾ ਬਣਾਉਣ ਲੱਗ ਗਿਆ ਹੋਵੇ।
ਨਹੀਂ ਨਹੀਂ ਬਣਾਉਣ ਲੱਗ ਗਿਆ, ਮੇਰੇ ਸਾਹਮਣੇ ਬਣਾਈ ਗੱਲ।
ਬਣਾ ਕੇ ਆਉਣਾ ਭਾਈ
ਲੱਗ ਗਿਆ ਹੋਊਗਾ ਉਹ ਜਿਹੜੀ ਲੋੜ ਚੀਜ਼ ਦੀ, ਅਗਲਾ ਹੋ ਗਿਆ ਹੁਣ।
ਹਾਂ, ਪਹਿਲਾ ਆਰਡਰ ਉਹਨੂੰ ਦੇਤਾ,
ਯਾਰ। ਹੁਣ ਚਾਹ ਵੀ ਅਗਲਾ ਮੰਗਦਾ, ਹੁਣ ਸਿਆਲ ਹੈ, ਹੁਣ ਠੰਡਾ ਥੋੜੋ ਪੀਊਗਾ ਅਗਲਾ।
ਹੂੰ
ਚਾਹ ਵੀ ਯਾਰ ਪੰਦਰਾਂ ਰੁਪਏ ਦਾ ਕੱਪ ਹੋਇਆ ਹੋਇਆ।
ਹੂੰ
ਹਾਂ ਚਾਹ ਵਾ ਕਿਤੇ ਉਹ ਥੋੜੋ ਹੈ।
ਫੇਰ ਇਹ ਫਾਇਦਾ ਹੋ ਗਿਆ, ਪਹਿਲਾ ਆਰਡਰ ਛੇ ਆਰਡਰ
ਹੂੰ
ਮੋਦੀ ਚਾਹ ਬਣਾਉਂਦਾ ਬਣਾਉਂਦਾ ਪ੍ਰਧਾਨ ਮੰਤਰੀ ਬਣ ਗਿਆ
ਦੇਤਾ।
ਹੂੰ
ਬਹਿ ਇੱਟ ਇੱਟ ਲੈ ਲਾ ਮੰਗਦਾ।
ਹੈ ਕਿ ਨਹੀਂ? ਮਿਹਨਤ ਹੈ
ਹੂੰ ਸੌਰੇ ਇਹਨਾਂ ਨੇ ਵੀ ਤਾਂ ਹੀ ਸ਼ੁਰੂ ਕਰੀ, ਇਹ ਵੀ ਆਉਣਗੇ ਪੋਲਿਟਿਕਸ 'ਚ।
ਜਿਹੜੇ ਹੁਣ ਜਿਹੜੀ ਉੱਥੇ ਦੇਖ ਮੇਰੇ ਹੁਣ ਅਗਲਾ ਜਾਂਦਾ ਆਉਂਦਾ ਬਾਈ ਆ ਜਾਂਦਾ ਵੀ ਚੱਲ ਇੱਥੇ ਬੈਠ ਕੇ ਚਾਹ ਚੂਹ ਪਾਣੀ ਪੀਂਦੇ ਆ।
ਉਹ ਆਹੋ ਜਿਹਾ ਹੋਟਲ ਹੈ, ਉਹ ਤਾਂ ਇੱਕ ਹੋਟਲ ਬਣਿਆ ਹੋਇਆ
ਹੁਣ ਠੰਡਾ ਤਾਂ ਪੀਣਾ ਨਹੀਂ ਅਗਲੇ, ਹੁਣ ਚਾਹ ਤਾਂ ਮੰਗੂਗਾ ਹੀ ਅਗਲਾ।
ਹੂੰ
ਹਾਂ ਮਠਿਆਈ ਦਾ ਫਿਰ ਮਠਿਆਈ ਲਈ ਮੈਂ ਚਾਹ ਵੀ ਚਾਹੀਦੀ ਬਾਈ, ਜ਼ਰੂਰੀ ਹੈ।
ਮਠਿਆਈ ਦਾ, ਉੱਥੇ ਤਾਂ ਪਤਾ ਵੀ ਚਾਹ ਹੋਊਗੀ। ਚਾਹ ਤਾਂ ਯਾਰ ਜਿੰਨਾ ਹੋਰ ਸਮਾਨ ਚੱਲਦਾ ਉਨੀ ਚਾਹ ਚੱਲਣੀ ਗੱਲ ਉੱਥੇ।
ਹੈ ਹੋਰ
ਇਹਨਾਂ ਕੋਲ ਛੌਟ ਦੀ ਬੰਦਾ ਨਹੀਂ ਤਾਂ ਹੈਗਾ, ਤਾਂ ਕਰਕੇ ਦੇ ਚਾਹ ਬਣਾਉਂਦੇ ਹੈਗੇ।
ਹੂੰ
ਹੁਣ ਆ ਗਿਆ ਹੋਣਾ ਬੰਦਾ ਚਾਹ ਵਾਲਾ ਵੀ।
ਹਾਂ ਆ ਗਿਆ। ਹਾਂ
ਚਾਹ ਵਾਲੇ ਨੇ ਤਾਂ ਨਾ ਇੱਕ ਗੈਲ ਜਿਹੜੇ ਬਰਗਰ ਬਣਾਉਂਦਾ ਉਹਦਾ ਵੀ ਖਰਚਾ ਕੱਢੀ ਜਾਣਾ ਤੇ ਚਾਹ ਵਾਲਾ ਰੱਖ
ਹੂੰ
ਕੱਢੀ ਜਾਣਾ ਉਹਨੇ ਬਾਈ, ਕੱਢੀ ਜਾਣਾ।
ਲੈਣਾ, ਸਮਝਿਆ?
ਪਰ ਚਾਹ ਵਾਲੇ ਵਾਲੇ ਕੰਮ ਜ਼ਿਆਦਾ ਛਿੜ ਜਾਂਦਾ, ਫਿਰ ਗਲਾਸ ਧੋਈ ਚੱਲ, ਫਿਰ ਭਾਂਡੇ ਧੋਣ ਨੂੰ ਵੀ ਰੱਖਣਾ ਪੈਣਾ ਇੱਕ ਸਪੈਸ਼ਲ ਹੋਰ।
ਬਰੀਕ ਕੰਮ ਹੈ, ਛੋਟਾ
ਹੂੰ, ਬਰੀਕ ਕੰਮ ਹੈ ਜ਼ਿਆਦਾ ਇਹ,
ਉਹ ਤਾਂ ਮੇਰੀ ਗੱਲ ਸੁਣ ਰਾਜੇ, ਉਹਦੇ ਨਾਲ ਵੀ ਤਾਂ ਧੋਣੇ ਪੈਂਦੇ ਭਾਂਡੇ।
ਉਹ ਘੱਟ ਧੋਣੇ ਪੈਂਦੇ
ਜਾਂ ਹੁਣ ਅਗਲੇ ਨੇ ਯਾਰ
ਕਰਨੇ ਪੈਂਦਾ।
ਯਾਰ। ਫਿਰ ਅਗਲਾ ਚੀਜ਼ ਖਾਂਦੇ ਨੇ, ਕਹਿੰਦਾ ਪੈਕ ਕਰਦੇ, ਘਰਾਂ ਜਾ ਕੇ ਖਾਓਗੇ। ਚਾਹ ਬੋਲਾ ਪਤਾ ਵੀ ਕਾਹ ਹੁਣ ਹੋਣੀ ਆ ਚਾਹ ਪੀਣੀ ਘਰਾਂ ਜਾ ਕੇ, ਉਹਦੇ ਖਾ ਲੈਣਾ ਸਮਾਨ।
ਜਿਹੜੇ ਹੁਣ ਉੱਥੇ ਖਾਣੇ ਵਾਲੇ ਆਉਂਦੇ ਬਹੁਤ, ਉਹ ਫਿਰ ਉਹ ਤਾਂ ਹੁਣ ਠੰਡਾ ਨਹੀਂ ਪੀਊਗਾ, ਚਾਹ ਹੀ ਪੀਊਗਾ ਵਿਚਾਰੇ।
ਘੱਟ ਆਉਂਦੇ।
ਮਸੜੇ ਤੈਨੂੰ ਮੇਰਾ ਹੌਸਲਾ ਦੇ, ਮਸ਼ੀਨਾਂ ਮਕਾਨ ਦੇ ਆਪਣ ਧੂਣੇ ਵਾਲੀ ਮਸ਼ੀਨਾਂ ਮਿਲਦੀ ਜ਼ਬਾਨ ਤੇ, ਉਹਨਾਂ ਹੌਸਲਾ ਦੇ ਲੱਖੀ ਮੜਿਆ ਹੁਣ ਤੋਂ ਕਿ ਆਪੇ ਬਾਹਰ ਕੱਢਦੀ ਉਹ।
ਹਾਂ ਅੱਛਾ ਠੀਕ ਹੈ, ਦੇ ਉਹਦੇ ਹੌਸਲਾ ਬਾਈ, ਉਹਨੂੰ ਕਹਿ ਬਰਗਰ ਤਿਆਰ ਰੱਖੇ, ਹੌਸਲਾ
ਠੀਕ ਹੈ ਭਾਈ,
ਨਾ
ਤੇਰੀ ਵੀਡੀਓ ਭੇਜ ਦੂੰਗਾ ਡੀਸੀ ਮੈਂ ਉਹਨੂੰ।
ਤਾਂ ਹੀ ਦੇ ਹੋਣਾ ਹੈ।
ਆ
ਆਹੋ, ਵੀਡੀਓ ਭੇਜ ਦੀ ਉਹਨੂੰ ਵੀ ਚਾਹ ਵਾਲੀ
ਡੀਸੀ ਕਹਿੰਦਾ ਭਾਈ।
ਹੂੰ ਹਾਂ, ਮਿਲਦੀ
ਮਸ਼ੀਨ ਆ, ਭਾਂਡੇ ਧੋਣ ਵਾਲੀ ਮਸ਼ੀਨ ਹੈ।
ਹੂੰ,
ਜਾਪਾਨ ਚ ਹੈ।
ਹਾਂ
ਮਿਲਦੀ ਜਾਪਾਨ ਚ ਆ, ਪਰ
ਹਾਂ
ਹਾਂ
ਪਹਿਲਾਂ ਵੀਜ਼ਾ ਜਾਪਾਨ ਦਾ ਲਵਾ ਬਾਈ।
ਹੂੰ
ਆਰਡਰ ਤੇ ਆ ਜਾਣੀ, ਉਹ ਤਾਂ ਮੰਗਾਈ ਆ ਬੰਦੇ ਨੇ ਚੰਡੀਗੜ੍ਹ, ਚੰਡੀਗੜ੍ਹ ਮੰਗਾਈ ਆ, ਬੜੀ ਖੁੱਲਿਆ ਉਹਨਾਂ ਕੋਈ ਹੋਟਲ ਹੋਟਲ ਦਾ ਹੁੰਦੇ ਨੈਟ ਪਰ ਉਹਨਾਂ ਨੇ ਮੰਗਾਈ ਆ ਬਾਈਆਂ ਨੇ।
ਆਨਲਾਈਨ ਆਰਡਰ ਹੁੰਦਾ ਅਲੀ ਬਾਬਾ ਹੋਇਆ। ਹੂੰ, ਡਿਸ਼ ਵਾਸ਼ਰ ਹੁੰਦਾ।
ਹੂੰ ਹੈਂ ਉਹ ਹੈਗੀ ਆ ਉਹ ਤਾਂ।
ਜਿਹੜੀ ਗਿਆਨੀ ਵਾਲੀ ਮਸ਼ੀਨ ਤੇ ਉਹ ਕਿੱਥੇ ਆ? ਗਿਆਨੀ ਨੇ ਵੀ ਚਾਹ ਕਰੀ ਦੀ, ਦੁਕਾਨ ਕਰੀ ਦੀ, ਬੱਲੇ ਬੱਲੇ ਬਹੁਤ ਵੇਲਣੇ ਵੇਲੇ ਉਹਨੇ ਹੈ।
ਕਹਿੰਦੇ ਬਾਈ ਸ਼ੌਂਕੀ ਦਾ ਬੰਦਾ ਉਹ, ਉਹ ਬੰਦਾ ਸ਼ੌਂਕੀ ਦਾ।
ਹਾਂ, ਉਹ ਗਿਣਦਾ ਨਹੀਂ ਹੈਗਾ।
ਇਹ ਇਹ ਜਾਲ ਲਾਣਾ ਇੱਧਰ ਪੈਰ ਦੇਖ ਲੱਤ
ਉਹ ਥੋੜੀ
ਆਪੇ ਚਾਹ ਬਣਾ ਕੇ ਆਪੇ ਵੀ ਆਪਣੀ ਜਦੇ ਪਹਿਲਾਂ ਆਪ ਪੀਣੀ ਉਹਨੂੰ ਉੱਥੇ
ਇਹੀ ਕੰਮ ਤੇ ਡਰ ਲੱਗਦਾ, ਧੂਣੀ ਪਰ ਜਾ ਲੱਗਦਾ
ਚਾਚਾ ਚੰਗੀ ਭਲੀ ਚੱਲਦੀ ਲੱਗ ਗਿਆ।
ਹੈ।
ਲੈ ਅੱਗ ਦੇਖੀ ਤੂੰ ਮਾਸੜ ਦੇ ਹੱਥ ਦੀ ਲਾਈ ਬੁੱਝਦੀ ਨਹੀਂ।
ਅੱਗ ਦੇਖੀ ਹੁਣ ਤੂੰ, ਹੁਣ ਸ਼ਾਮ ਸਹੀ ਸੱਤ ਬੱਥੀ ਕੋਲੇ ਰਹਿਣੇ ਆ ਇਹ।
ਕੋਲੇ ਰਹਿਣੇ।
ਲੈ ਹੁਣ ਦੇਖੀ ਤੇ ਜਾਈ, ਹੁਣ ਕੋਲੇ ਹੀ ਬਣਨੇ ਇਹਦੇ। ਪੱਤਾ ਜੜ ਲਿਆ, ਹੁਣ ਕੋਲੇ ਹੀ ਆ।
ਬੁੱਢੇ ਪੂਰੇ ਲਾਇਆ ਵਾ ਖੁੰਡ ਨੂੰ, ਬਸ ਚੱਲ ਰਿਹਾ
ਹੁਣ ਹੁਣ ਜੇ ਉਹਦੇ ਕੋਲੇ ਬਣ ਗਏ ਨਾ ਤੈਨੂੰ
ਖੁੰਡ ਤਾਂ ਖਾਸ ਟਾਈਮ ਕੱਢ ਦਿੰਦਾ,
ਹੈ।
ਹੈ ਸੀ
ਬਹੁਤ ਟਾਈਮ ਕੱਢਦਾ।
ਖੁੰਡ ਖਾਣਾ ਅੱਜ ਅਖੰਡ ਪਾਠ ਸਾਹਿਬ ਆਰੰਭ ਹੋਏ ਉੱਥੇ,
ਯਾਰ। ਹਾਂ,
ਹੂੰ,
ਬਸ ਪਰਸੋਂ ਭੋਗ ਤੱਕ ਇੱਕੜੇ ਚੱਲਣਾ ਹੁਣ ਦਿਨ ਰਾਤ।
ਹਾਂ ਚੱਲਦਾ। ਅਸੀਂ ਇਸ ਤੇ ਗਰਾਊਂਡ 'ਚ ਲਾ ਲਾਇਆ ਵਾ, ਉਹ ਚੱਲੀ ਜਾਂਦਾ।
ਹੁਣ ਤਾਂ ਇਹਦੇ ਬਾਅਦ ਚਾਹੇ ਡੱਕੇ ਤੋੜ ਤੋੜ ਕੇ ਰੱਖੀ ਇਹਦੇ ਪਰ, ਉਹੀ ਚੱਲੀ ਜਾਣੇ ਗਿੱਲੇ ਹੀ।
ਮੈਂ ਦੋ ਦੋ ਤਿੰਨ ਦਿਨ ਹੋ ਗਏ ਚੱਲਦੇ ਨੂੰ, ਐਂ ਚੱਲੀ ਜਾਂਦਾ।
ਹੁਣ ਅੱਗ ਬਣ ਗਈ ਇਹਦੀ।
ਦੇਖ ਹੁਣ ਉਰੇ ਕੋਈ ਉਹ ਨਹੀਂ ਹੈਗਾ ਕਿ ਆਪੇ ਠੰਡ ਗਰਮ ਇਹੋ ਜਿਹੀ ਲੱਗੀ ਜਾਂਦੀ ਹੈ, ਠੰਡ ਆਦ ਵੀ ਨਹੀਂ ਹੈਗੀ, ਨਹੀਂ ਬਾਹਰ ਠੰਡ ਲੱਗਦੀ ਬਹੁਤ।
ਹੂੰ,
ਇੱਕ ਇਸ ਟਾਈਮ ਤੇ ਹਵਾ ਚੱਲ ਪੈਂਦੀ।
ਠੀਕ ਹੈ।
ਉਹ ਠੰਡ ਤਾਂ ਲੱਗਣੀ ਨਹੀਂ, ਅਮਨਦੀਪ ਮੁੱਕਰ ਗਿਆ।
ਆਹੋ ਹਵਾ ਚੱਲ ਉਹ ਨਾ ਫਿਰ ਲੱਗੇ ਜਾਣ ਜਾਂ ਕਹੀ ਚੱਲਣੀ ਆ ਫਿਰ ਤਾਂ ਖਾਂਦਾ ਆਪੇ ਤੇਰਾ ਠੰਡ ਉਤਰਨੀ ਹੈ, ਤੈਨੂੰ
ਠੰਡ ਤਾਂ ਲਾ ਦੇਣੀ ਸੀ ਮੈਂ ਖਾਣ ਮੈਂ ਛੱਡਣਾ ਤਾਂ ਜਾ ਕੇ। ਹਾਂ, ਮੁੱਕਰ ਗਿਆ ਹੁਣ, ਕਹਿੰਦਾ ਮੈਂ ਜਾਣਾ ਕਿਤੇ।
ਉਹ ਤਾਂ ਆਉਂਦਾ ਹੋਇਆ ਹੀ ਕਹਿੰਦਾ ਸੀ, ਕਹਿੰਦਾ ਚੰਗਿਆੜੇ ਨਿਕਲਦੇ ਆ।
ਕੱਪੜੇ ਖੋਲਣੇ ਪੈਣੇ।
ਮੈਂ ਦੋ ਘੜੀ ਖੜ ਜਾ, ਆਪ ਹੀ ਹਟ ਜਾਣੇ।
ਹੂੰ, ਜਾਣਾ ਕਿਤੇ, ਕਹਿੰਦਾ ਜਿੰਮ ਜਾਣਾ ਉਹ
ਲੈ
ਰਾਤ ਨੂੰ ਕਿਹੜੀ ਜਿੰਮ ਹੈ ਯਾਰ,
ਸ਼ਾਮ ਨੂੰ ਜਾਂਦਾ ਉਹ।
ਇਹ ਸ਼ਾਮ ਨੂੰ ਜਾਂਦਾ ਹੁਣ,
ਹੂੰ
ਹਾਂ, ਜਿੰਮ ਤਾਂ ਆਪਣੇ ਹੱਥ 'ਚ ਆ, ਜਿਹੜਾ ਟਾਈਮ ਵਧੀਆ ਉਹ ਟਾਈਮ ਜਿੰਮ ਦਾ ਟਾਈਮ ਰੱਖ
ਸਵੇਰੇ ਉੱਠ ਨਹੀਂ ਹੁੰਦਾ ਹੁਣ ਤੇ ਠੰਡ 'ਚ।
ਹੂੰ,
ਲਓ
ਇਹ ਸਵੇਰੇ ਨਹੀਂ ਜਾਂਦਾ ਫਿਰ, ਹੁਣ ਸ਼ਾਮ ਨੂੰ ਜਾਂਦਾ ਹੋਣਾ ਇਹ।
ਹੈ।
ਲੈ ਬਰਫੀ ਦੇਖਦਾ ਚੱਲਦਾ ਗਿੱਲਾ ਹੀ, ਜੇ ਸਾਲੇ ਮੈਂ ਤੇਲ ਹੀ ਹੁੰਦਾ ਜੰਮਦੇ ਲੈ ਮੈਂ ਰਾਜੇ।
ਆਹੋ ਠੰਡ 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 ਨੂੰ ਬਦਲਦਾ ਤੇਲ ਯਾਰ, ਇਹਦੇ ਤਾਂ ਬੂਟੇ ਪੱਟਦੇ ਆ ਜਿਹੜੇ ਜੜ ਦਾ ਸਿੱਟ ਜਾਂਦਾ, ਉਹ ਗਿੱਲੇ ਨੂੰ ਫੂਕੀ ਜਾਂਦੇ ਆ।
ਅਰ ਗਿੱਲਾ ਪਿਆ ਦੇਖ ਲੈ ਤੂੰ, ਗਿੱਲਾ ਜਮਾਂ ਹੀ ਇਹ।
ਤੇ ਮੈਂ ਟਾਲ ਵਾਲਾ ਕੰਮ ਕਰ ਦੇਣਾ ਤਾਂ ਮੰਨ ਲਓ
ਹੁਣ ਤਾਂ ਭਖੀ ਅੱਗ ਹੁਣ ਹੁਣ ਇਹਦੇ ਬਾਅਦ ਤੋੜ ਤੋੜ ਕੇ ਰੱਖੀ ਜਾਓ ਟਿੰਬੜੀਆਂ, ਹੁਣ ਭਰੀ ਸਿੱਟਣ ਦੀ ਲੋੜ ਨਹੀਂ।
ਆ ਗਿਆ ਆ ਗਿਆ ਜਿੰਮ ਵਾਲਾ ਬੰਦਾ,
ਪਰ ਇਹ ਰਿਹਾ ਹੁਣ ਕੋਲੇ ਚੱਲੀ ਜਾਣੇ, ਜਿਹੜੀ ਤੂੰ ਉੱਠ ਖੜਾ ਇੱਥੇ ਦੇਖ ਲੱਗਦਾ
ਜਿੰਮ ਵਾਲਾ ਬੰਦਾ ਕੋਲੇ ਕਿੰਨੇ ਉੱਠਾ
ਸੇਕ ਜਾਂਦਾ, ਸੇਕ ਜਾਂਦਾ ਹੁਣ।
ਸੇਕ ਸੇਕ ਜਾਂਦਾ ਸੀ ਮੈਂ।
ਲੈ ਹੋਰ ਖਾ ਲਓ ਮੱਠੀ ਆ ਅਮਦੀ, ਮੱਠੀ ਖਾ ਲਾ। ਹੱਥ ਧੋਏ ਹੱਥ ਧੋ, ਆਪਣਾ ਹੱਥ
ਚਾਚੇ ਨੇ ਆਪ ਆਪ ਖਾਣੀ ਆ।
ਗਰਮ ਕਰ ਕਰ ਖਾਓ।
ਹੋ ਗਿਆ ਜੀ, ਸਾਬਣ ਹੱਥ ਹੋ ਗਿਆ ਜੀ।
ਹੂੰ,
ਮੱਠੀ ਕਿਹਨੂੰ ਨਹੀਂ ਆਉਂਦਾ ਹੈਗਾ।
ਜਿੰਮ ਵਾਲਾ ਬੰਦਾ ਵੀ ਇਹ ਤਾਂ।
ਲੈ
ਜਿੰਮ ਵਾਲਾ ਬੰਦਾ ਭਾਈ ਆ।
ਬਹੁਤ ਠੀਕ ਹੈ।
ਠੀਕ ਆ ਬਾਈ।
ਇਹ ਮੱਠੀ ਬਣਾਈ ਵੀ ਕਿ ਢੰਗ ਲੈ ਐ ਕਿ ਚਾਰ ਗਲੀਆਂ ਕੱਢੇ ਫਿਰ ਟੰਗ ਕੇ ਬਣਾਈ ਵੀ ਲੱਗਦੀ ਚੀਜ਼ ਇਹ।
ਸੈਂਚੇ ਹੁੰਨੇ ਆ।
ਨਹੀਂ, ਉਹ ਗਲੀਆਂ ਫੁੱਲਣ ਤੇ ਕੱਢਦੇ ਹੁੰਦੇ ਆ।
ਮਸ਼ੀਨ ਤਾਂ ਮਸ਼ੀਨ ਨਾਲ ਬਣਦੀ ਆ।
ਹਾਂ ਮੈਂ ਜਿੰਮ ਵਾਲਿਆ
ਮੱਠੀ ਦਾ ਸਵਾਦ ਆ।
ਇਹ ਤਾਂ ਮਸ਼ੀਨ ਨਾਲ ਹੀ ਆ ਯਾਰ।
ਪੀਜ਼ੇ ਤੇ ਗਲੀਆਂ ਪੀਜ਼ੇ ਵਾਲੇ ਉਹਦੇ ਚ ਵੀ ਕੱਢਦੇ ਹੁੰਦੇ ਆ।
ਕੌਣ ਗਿਆ ਹੈ?
ਮੇਰੇ ਸਾਹਮਣੇ ਬੰਦਾ ਬੈਠਾ ਯਾਰ।
ਕਿੰਨੇ ਤੂੰ ਗਿਆ?
ਹੂੰ
ਨਹੀਂ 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 ਨਹੀਂ।
ਬਿੰਦਰ ਵਿਹਲਾ ਬੈਠਾ ਸੀ, ਮਾਂ ਬੋਹਣੀ ਕਰਾ ਦੀ ਇੱਥੇ ਦੀ
ਹੋਰ ਖਾ ਲੈ, ਖਾ ਲੈ।
ਕਾਫੀ ਆ ਨਾ।
ਤਾਂ ਜਿੰਮ ਨਹੀਂ ਜਾਣਾ?
ਹਾਂ, ਜਾ ਨਹੀਂ ਹੋਇਆ, ਤਿੰਨ ਚਾਰ ਦਿਨ ਹੋ ਗਏ।
ਖਾ ਸਵਰਾ ਕੇ ਜਾਈ।
ਇੱਥੇ ਹੀ ਲੱਗ ਜਾਣੀ।
ਹੂੰ ਪੰਦਰਾਂ ਮਿੰਟ ਦਾ ਕੰਮ ਉਹਦਾ, ਕੱਲ ਫੇਰ ਸਵਾਲ, ਕੱਲ ਸਵਾਰ ਲਾਂਗੇ।
ਅਰੇ ਪੰਦਰਾਂ ਮਿੰਟ ਤਾਂ ਹੁੰਦੇ ਨਹੀਂ, ਚਾਰ ਦਿਨ ਹੋ ਗਏ।
ਨਹੀਂ ਆਇਆ ਨਹੀਂ।
ਉਹ ਜਿੱਧਰ ਪਾਣੀ ਲਾਉਣਾ ਉੱਧਰ ਖਾ ਲਿਓ।
ਹੋਰ ਕਾ ਕਿੰਨੀ ਦਾ ਥੋੜੀ
ਬਾਅਦ ਚ ਸਵਾਰ ਲਿਆ ਪਾਣੀ ਲਾ ਕੇ ਉੱਥੇ ਗਿਆ।
ਗੈਲ ਦੀ ਦਵਾਈ ਜਾਂਦਾ ਪਤਾ ਗੈਲ ਨੂੰ ਛੱਡਣੀ ਆ।
ਹਾਂ
ਨਾ, ਥੋੜੀ ਜਿਹੀ ਆ, ਜਿੰਨੇ ਉੜਦੇ ਗੱਗਾ ਦਾ ਚੱਲਦਾ।
ਇੰਨੀ ਕੇ ਆ ਯਾਰ, ਮਿੱਟੀ ਜ਼ਿਆਦਾ ਆ, ਮਾਰ ਰਸਤੇ ਮੈਂ ਚੜ ਜੂਗੀ ਹੋਰ ਮਿੱਟੀ।
ਹੱਥ ਬੁੰਤੀ ਪੈ ਗਿਆ ਬਾਈ।
ਠੀਕ ਨਹੀਂ ਗੱਲ?
ਆ ਗਿਆ ਭਾਈ।
ਹਾਲ ਸਿਰ ਤੱਕ ਪਾਉਣੀ ਨਹੀਂ।
ਹਾਂ, ਸਿਰੇ ਨਹੀਂ ਪਾਣੀ ਬੂਟੇ ਨੂੰ ਪਾਣੀ ਲੱਗਦਾ ਹੋ
ਉਹ ਠੀਕ ਆ ਭਾਈ ਹੁਣ ਤੂੰ?
ਠੀਕ ਹੈ ਜੀ, ਠੀਕ ਆ।
ਜਾਊਗਾ।
ਹੈਂ, ਕਹਿੰਦਾ ਜ਼ਿਆਦਾ ਖਰਾਬ ਹੋ ਗਈ ਦੀ ਹਾਲਤ ਤੇਰੀ।
ਠੀਕ ਹੈ ਜੀ, ਠੀਕ।
ਮੈਂ ਹੁਣ ਠੀਕ ਆ ਮੁੰਡਾ।
ਫਰਕ ਆ ਹੁਣ? ਬੋਲ ਹੁੰਦਾ ਹੁਣ?
ਹੂੰ।
ਹਾਂ,
ਬੋਲੀ।
ਕਿਆ ਬੋਲਣਾ?
ਹੁਣ ਤਾਂ ਹੁਣ ਤਾਂ ਚੁੱਪ ਕਰਾਇਆ ਵਾ।
ਮੈਂ ਤਾਂ ਮੈਂ ਕਹਿੰਦਾ ਲੈ ਲਓ ਯਾਰ।
ਇਹ ਭਾਈ ਦਾ ਗਲ ਖਰਾਬ ਹੋ ਗਿਆ ਖਰਾਬ ਬੰਦੇ ਦਾ, ਤੇ ਤਾਂ ਦੋ ਤਿੰਨ ਦਿਨ ਮਿਸ ਰਿਹਾ ਇਹ।
ਲੈ ਫੜ,
ਹਫ਼ਤੇ ਹੋ ਗਿਆ ਮੈਂ ਕਹਿੰਦਾ ਜਦੇ
ਉਹ ਨਹੀਂ,
ਉਹ ਖਾ ਲਾ, ਹੁਣ ਤਾਂ ਗਲਾ ਸਾਫ ਹੈ।
ਅਸੀਂ ਫਤਿਹਗੜ੍ਹ ਸਾਹਿਬ ਨੂੰ ਗਏ।
ਹਾਂ ਖਰਾਬ ਕਰਨਾ ਫੇਰ।
ਨਾ ਨਾ,
ਰਹਿਣ ਦੇ ਕਾਨੂੰ ਖਰਾਬ
ਉਹ ਨਹੀਂ
ਸਾਫ ਹੈ, ਖਾ ਲਾ।
ਕਰੂੰਗਾ, ਮਸੋ ਠੀਕ ਹੋਇਆ ਹੁਣ ਇਹ।
ਚਾਚੇ, ਦਵਾਈ ਖਾਂਦਾ ਮੈਂ ਜੇ।
ਅੱਛਾ,
ਜਦ ਫਤਿਹਗੜ੍ਹ ਸਾਹਿਬ ਗਏ ਭਾਈ ਉਦੋਂ ਇਹ ਬੋਲਦਾ ਨਹੀਂ ਹੈਗਾ, ਤਾਂ ਜਦਾਂ ਹੀ ਕੰਮ ਖਰਾਬ ਆ ਇਹਦਾ।
ਚਮਕੌਰ, ਸ਼੍ਰੀ ਚਮਕੌਰ ਸਾਹਿਬ।
ਚਮਕੌਰ ਗਏ ਤੇ? ਹਾਂ ਚਮਕੌਰ ਗਏ ਤੇ ਭਾਈ।
ਸੁੱਖਾ ਦਾ ਚਲੇਗਾ ਹੁਣ ਜਦੇ
ਹਾਂ, ਮੈਂ ਗਾਡਰ ਖੜਾ
ਕਿੰਨਾ ਕੰਮ ਕਿੰਨਾ ਕੰਮ ਕਰਤਾ ਇਹਦੇ ਉੱਤੇ?
ਮੈਂ ਵੀ ਖਾਇਆ
ਫਿਫਟੀ ਫਿਫਟੀ ਹੋਇਆ ਇਹਦਾ। ਇਹ ਚੈਨਲ ਚੁੰਨੀ ਉਹ ਕਰਦਾ ਆ, ਬਣਾਉਂਦਾ ਇਹ ਕਿਆ ਹੁੰਦੀ ਕੈਂਚੀਆਂ ਕਿੱਥੇ ਟਰਾਲੇ ਨੂੰ ਕੰਮ।
ਕੱਲ ਆਇਆ ਕਿ ਅੱਜ ਆਇਆ ਮਿਸਤਰੀ ਉਹ ਟੈਂਕੀਆਂ ਵਾਲਾ?
ਕਿਹੜਾ? ਕੱਲ ਕੱਲ ਨੂੰ ਗਾਡਰ ਜੋੜੇ ਆ।
ਇਹ ਭਾਈ ਕਹਿੰਦਾ ਜੇ ਵੀ ਗੱਡੀ ਤਾਂ ਲੈ ਕੇ ਆਉਣੀ ਆ ਵੀ ਜਦੋਂ ਸ਼ੈੱਡ ਪੈ ਗੱਡੀ ਖਰੀਦ ਬੰਦੇ ਨੇ ਖਰੀਦ ਲਈ ਆ,
ਹੁਣ ਮੈਂ ਸ਼ੈੱਡ ਬਣਾਉਣਾ,
ਗੱਡੀ ਨੂੰ ਨੀ ਉਸ ਲੱਗਣ ਦੇਣੀ।
ਗੱਡੀ ਖਰੀਦ ਲਈ, ਸਭ ਕੁ ਹੋ ਗਿਆ, ਬਸ ਘਰ ਤੋਂ ਲਿਆਉਣੀ ਦਾ ਸ਼ੈੱਡ ਪੈ ਗਿਆ ਬਸ ਠੀਕ।
ਹਾਂ ਜੀ, ਹਾਂ ਜੀ, ਹਾਂ ਜੀ।
ਸ਼ੈੱਡ ਨਾ ਡੂਡੀ ਆਈ ਤਾਂ ਆਈ ਯਾਰ, ਮੂਹਰੇ ਬਣਾਈ ਵੀ ਝੌਂਪੜੀ ਜੀ।
ਨਹੀਂ ਜਾਂ ਹੁਣ
ਉਹ ਕੁਛ ਨਹੀਂ ਕਰਦਾ।
ਬਾਈ ਲਿਆਉਣੀ ਆਪਾਂ ਨੇ ਐਤਵਾਰ ਨੂੰ ਆ, ਪਰਸੋਂ ਨੂੰ।
ਆਹ ਐਤਵਾਰ ਨੂੰ ਅਗਲੇ ਨੂੰ। ਅੱਛਾ ਆਹ ਐਤਵਾਰ ਐਤਵਾਰ ਆ ਫਿਰ ਪਰਸੋਂ ਨੂੰ। ਚੱਲ ਭਾਈ
ਵਧੀਆ ਬਾਈ,
ਚੱਲ ਵਧੀਆ ਵੀ ਵਧਾਈਆਂ ਦਲਵੀਰ ਬਾਈ।
ਦਵਾਈਆਂ ਹੀ
ਵਧਾਈਆਂ ਦੋਗੇ ਭਾਈ ਜਦੋਂ ਗੱਡੀ ਘਰ ਆਊਗੀ ਤੇ।
ਨਾ ਹੁਣ ਵਧਾਈਆਂ ਦੇ ਦੀ ਪਹਿਲਾਂ ਯਾਰ, ਨਾ ਬੀਬੀ ਦੀ ਘਰਾਂ ਬਣ ਗਈ, ਅੱਧ ਚੀਜ਼ ਬਣ ਗਈ ਭਾਈ।
ਮੈਂ ਉਦੋਂ ਤਾਂ ਮੈਂ ਦੇਤੀ ਇਹਦੀ ਉਹਨੂੰ ਜਦੋਂ ਲੈ ਕੇ ਆਏ।
ਤੇਰੇ ਤੇ ਲਿਆ ਆ, ਦੇਖ ਲੈ ਇੱਧਰ ਅੱਗੇ।
ਹਾਂ
ਕਹਿੰਦਾ ਬਾਲਣ ਮੇਰੇ ਤੇ ਲਿਆਇਆ, ਦੇਖ ਲੈ
ਉਹ ਤਾਂ ਇਹਨੂੰ ਕਿਹਾ ਤਾਂ ਨਾ ਵੀ ਤਾਂ ਇਹ ਸੁੱਕਾ ਬਾਲਣ ਚੱਕ ਲੈਣਾ, ਗਿੱਲਾ ਘੇਰ ਆਉਣਾ।
ਹਾਂ।
ਸਾਲਾ ਗਿੱਲਾ ਹੁਣੀ ਚੱਕ ਕਰ ਲੈ ਇਹਨੂੰ।
ਲੈ
ਹੂੰ ਗੁੱਲਾ।
ਇਹਨੇ ਕਹਿੰਦਾ ਮੇਰੀ ਭਰੀ ਚੱਕ ਲੈ ਗਿਆ।
ਮੈਂ ਫਿਰ ਤਾਂ ਇੱਥੇ ਹੀ ਆ।
ਅੱਗ ਤਾਂ ਅੱਗ ਤਾਂ ਐ ਵਾਲ ਜਿਹੜਾ ਸੁੱਕਾ ਹੁੰਦਾ ਹੈ ਵੀ,
ਗਿਣੀ ਜਾ ਫਿਰ ਤਾਂ, ਜੇ ਤਾਂ ਗਿਣ ਕੇ ਰੱਖਿਆ ਮੈਂ ਫਿਰ ਚੱਕ ਕੇ ਲਿਆਉਂਗੇ ਅਸੀਂ।
ਹਾਂ
ਅੱਗ ਤਾਂ ਐ ਵਾਲ ਜਿਹੜਾ ਸੁੱਕਾ ਹੁੰਦਾ। ਅੱਗ ਦੇ ਪਿੰਡ ਕਰਾ ਦਿਆ ਤੈਨੂੰ।
ਇਹਨੂੰ ਕੋਈ ਫਰਕ ਨਹੀਂ ਯਾਰ, ਬਬੂਲੇ ਨੂੰ ਕੋਈ ਫਰਕ ਨਹੀਂਗਾ ਛੇਟੀਆਂ ਨੂੰ, ਚਾਹੇ ਉਹ ਉਹ ਲਾ ਦੇ ਬਾ ਪੱਟ ਕੇ ਉਹ ਵੀ ਚੱਲ ਪੈਣੀਆਂ।
ਸਾਲਾ ਗਿੱਲਾ ਹੀ ਹੋਈ ਜਾਂਦਾ ਇਹ।
ਉਹ ਗੱਗੇ ਤੈਂ ਤਾਜੋਵਾਲ ਦੀ ਛੱਡੀ ਤੈਂ ਬੁੱਕ ਕਰਾਈ ਸੀ ਬੰਦੇ ਦੀ।
ਮੈਂ ਇੱਕ ਵਜੇ ਅੱਗ ਬਾਲ ਦੇ।
ਹਾਂ ਤਾਂ ਤਾਜੋਵਾਲ ਦੀ। ਹਾਂ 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 ਹੈਗਾ।
ਤਾਜੋਵਾਲ ਦਾ ਤਾਂ ਹੈਗਾ ਨਾ ਕੋਈ ਬੰਦੇ ਦਾ, ਉਹਨੂੰ ਕਰਕੇ ਫੋਨ ਕਹਦੇ ਬਾਬੂ ਨੂੰ ਕਹਿ ਕੇ ਲਿਆਵੇ ਉੱਧਰ, ਉਹਨਾਂ ਨੇੜੇ ਹੀ ਆ ਉੱਧਰ ਜਿੱਥੇ ਪੜਦਾ।
ਚੱਲ ਜਿੱਦਾਂ ਨੂੰ ਲੋਡ ਹੋ ਕਰ ਲੂਗਾ ਆਪੇ।
ਬਾਕੀ ਇੱਕ ਮੈਂ ਕਹਿ ਦੂੰਗਾ ਉਹਨੂੰ ਵੀ ਜੇ ਕੱਲ ਆਉਣੀ ਆ ਭਾਈ।
ਨਹੀਂ,
ਉਹ ਮੈਨੂੰ ਬਾਬੂ ਦਾ ਫੋਨ ਆਇਆ, ਕਹਿੰਦਾ ਇੱਕ ਤੁਸੀਂ ਤਾਜੋ ਵਾਲਾ ਤੇ ਮਹਾ ਮੇਰੇ ਕੋਲ ਦਾ ਹੁਣ, ਮਹਾ ਚੱਲ ਅੱਗੇ ਕੋਲ ਤੇ ਇੱਕ ਪੰਚਕੂਲੇ ਦੇ ਕਹਿੰਦਾ ਉਧਰ ਕੋਈ।
ਹੈਗਾ ਨੰਬਰ ਮੇਰੇ ਪਾ, ਮੈਂ ਕਰ- ਮੈਂ ਕਰਦਾ ਫੋਨ ਉਹਨੂੰ। ਪੰਚਕੂਲੇ ਦਾ ਨਹੀਂ ਕਰਾਈ ਮੈਂ ਕੋਈ ਵੀ, ਤਾਜੂਆ ਕਰੇ ਬਾਈ ਇੱਕ ਮੈਂ।
ਹਾਂ, ਮਹਾ ਤੂੰ ਤੇਰਾ ਨੰਬਰ ਆ ਭਾਈ, ਫੋਨ ਕਰ।
ਇੱਕ ਆਹ ਭੈਣੀ ਦਾ ਮੁੰਡਾ, ਇਹਦੀ ਵੀ ਕਰਾਈ ਵੀ ਆਪਾਂ ਨੇ।
ਹਾਂ, ਇਹਦਾ ਆਪਾਂ ਤਾਂ ਇੱਥੇ ਹੀ ਚੱਕ ਲੂੰਗੇ ਨੇੜੇ ਤੇ।
ਆਹੋ,
ਆਪਾਂ ਤਾਂ ਇੱਥੇ ਚੱਕਣੇ ਸੁਰਤਾ ਪਰ ਤੇ, ਆਪਾਂ ਦੂਰ ਨੂੰ ਥੋੜਾ ਜਾਉਂਗੇ, ਠੀਕ ਨਹੀਂ ਗੱਲ?
ਜਿਹੜਾ ਤਾਜੋਵਾਲ ਵਾਲੇ ਨੂੰ ਜਾਂ ਇੱਧਰ ਨੂੰ ਆਉਣਾ, ਉੱਧਰ ਨੂੰ ਨੰਬਰ ਪਰ
ਉਹਨੂੰ ਮੈਂ ਕਹਿ ਦੂੰਗਾ ਬਈ ਤੇਰੀ ਛੀਟੀ ਤਿਆਰ ਆ ਭਾਈ, ਚੱਕ ਲੈ ਜੀ।
ਇੱਕ ਬੰਦਾ ਬਲਾਚੌਰ ਦਾ ਉਹ ਲਿਆਇਆ ਉੱਧਰ
ਹਾਂ
ਸ਼ੱਕ ਤੜੀ ਸੀ ਨੇ।
ਤੇ।
ਐਡਰੈਸ ਭੇਜ ਦੂੰਗੇ ਉਹਨੂੰ।
ਇੱਕ ਨਾ ਮੈਨੂੰ ਕਿਆ ਕਰੀ ਹੁਣ?
ਉਹ ਸ਼ੱਕ ਤੜੀ ਸੀ ਨੇ।
ਫੋਨ ਕਰ ਲਵੇ ਬਾਬੂ ਨੂੰ ਆਪੇ, ਉਹਨਾਂ ਐਡਰੈਸ ਆਪੇ ਦੇ ਦੇਣਾ,
ਕੁਝ ਨਹੀਂ ਹੋਇਆ, ਕੁਝ ਨਹੀਂ ਹੋਇਆ।
ਬਸ ਠੀਕ।
ਉਹ ਸ਼ੱਕ ਤੜੀ ਸੀ ਨੇ।
ਨੰਬਰ ਉਹਦਾ ਕੋਲ ਹੋਣਾ ਹੀ ਆ
ਛਿੜੀਆਂ ਹੁਣ ਲਾਉਣੀਆਂ ਕਰਤੇ ਆਰੰਭ ਕਰਨੀਆਂ ਫਿਰ?
ਇੱਕ ਦਾ ਬਰਾਬਰ।
ਅੱਜ ਲਾ ਦੇ ਚਾਹੇ।
ਬਸ ਤਿਆਰ ਲੱਗਦੀਆਂ ਹੀ ਬਾਈ ਸਟਾਰਟ ਹੈ ਤੇ
ਹੋ ਗਿਆ ਸ਼ੁਰੂ ਵੈਸੇ ਤਾਂ ਲਾ- ਲਾਉਣੀਆਂ ਲਾ ਦੋ।
ਯਾਰ।
ਦੀ
ਉਹਨਾਂ ਦਸ ਤਰੀਕ ਤੋਂ ਉਰੇ ਪੱਟਣ ਲੱਗਣਾ ਆਪਣੇ,
ਅੱਛਾ।
ਜਨਵਰੀ 'ਚ ਤਾਂ ਪੂਰੀ ਚੱਲਦਾ ਕੰਮ।
ਸਮਝਿਆ? ਦਸ ਤਰੀਕ ਨਹੀਂ ਹੈਗੇ, ਬਾਰਾਂ, ਤੇਰਾਂ, ਚੌਦਾਂ, ਪੰਦਰਾਂ ਤੱਕ ਆਪਾਂ ਲੈ ਆਉਣੀ ਹੈ ਤੇ ਲਿਆ ਕੇ ਪੰਜ ਸੱਤ ਦਿਨ ਉਹਦੇ ਰੱਖਣਾ, ਵੀਹ ਤਰੀਕ ਨੂੰ ਲਾਉਣੀ ਆ।
ਜਿਹੜੀ ਜਿਹਨੇ ਬਾਈ ਇੱਕ ਗੱਲ ਦੱਸਾਂ ਅੱਗੇ, ਜਿਹਨੇ ਕਣਕ ਚ ਲਾਉਣੇ ਆ
ਹੂੰ
ਉਹ ਉਹ ਲਾ ਦੇਵੇ ਹੁਣ।
ਹੁਣ ਲਾ ਦੋ ਕਣਕ ਚ। ਇੱਕ ਤਾਂ ਤੇਰਾ ਪਾਣੀ ਲੱਗ ਜਾਣਾ ਕਣਕ ਨੂੰ, ਫਿਰ ਫਿਰ ਲੇਟ ਲੱਗਣੀ ਹੈ।
ਪਾਣੀ ਲੱਗ ਜੂਗਾ।
ਹੁਣ ਕਣਕਾਂ ਨੇ ਪਾਣੀ ਮੰਗਦੀਆਂ, ਹੁਣ ਛਿੜੀ ਲੱਗ ਕੇ ਉਹਨੂੰ ਪਾਣੀ ਲੱਗ ਜੂਗਾ ਜੇ ਮੀਂਹ ਨਾ ਪਿਆ।
ਹੂੰ
ਇੱਕ ਹੁਣ ਕਣਕ ਛੋਟੀ ਆ, ਫਿਰ ਜਾ ਟੁੱਟਣੀ, ਹੁਣ ਘੱਟ ਟੁੱਟਦੀ ਹੈ, ਇਹਦਾ ਫਰਕ ਹੈ ਕਣਕ ਵਾਲੀ ਦਾ।
ਹੂੰ
ਹੂੰ।
ਜਿਹਨੇ ਗੰਨੇ ਗੁੰਨੇ ਚਲਾਉਣੀ ਉਹ ਕੁਛ ਕਹਿੰਦਾ, ਠੀਕ ਨਹੀਂ ਗੱਲ?
ਬਹੁਤ ਸਹੀ।
ਦੇਖਿਆ ਫਿਰ ਲਿਆਤੀ ਗਰਮੀ।
ਗਰਮੀ ਤਾਂ ਲਿਆਤੀ ਹੈ, ਬਾਹਰ ਨਿਕਲਣਾ ਬੈਠਾ ਲੱਗਣ ਲੱਗ ਜਣੀ ਹੈ। ਇਹ ਗਰਮੀ ਹੁਣ ਗੱਲ ਹੀ ਰਹਿਣੀ ਹੈ।
ਹੂੰ ਚੱਲ।